ਸਰ, ਇੱਥੇ ਚੋਰੀ ਹੋਈ ਹੈ ਸਾਡੇ।
ਕਿੱਥੇ ਗਏ ਨੇ?
ਅਸੀਂ ਦਿੱਲੀ ਗਏ ਸੀ।
ਅੱਛਾ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਗਿਆ ਨੂੰ? ਕੀ ਕੀ ਡਿਟੇਲ ਦੀ ਗੱਲ ਦੱਸਣਾ।
ਕਿੰਨਾ ਵਾ, 15 ਦਿਨ ਹੋ ਗਏ ਸੀ ਮਦਰ ਨੂੰ ਗਏ। 15 ਕੁ ਦਿਨ ਹੋ ਗਏ ਸੀਗੇ, 15 ਨੂੰ ਗਏ ਸੀਗੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਕੱਲ ਸਾਨੂੰ ਪਤਾ ਲੱਗਾ ਕਿ ਚੋਰੀ ਹੋ ਗਈ।
ਅੱਛਾ ਜੀ, ਕਿੱਦਾਂ ਪਤਾ ਲੱਗਾ?
ਇੱਥੇ ਅਸੀਂ ਆਪਣੇ ਇੱਕ ਕੀ ਨਾਮ ਬੰਦੇ ਨੂੰ ਭੇਜਿਆ ਤੇ ਉਸ ਤੋਂ ਬਾਅਦ ਉਹਨੇ ਆ ਕੇ ਵੇਖਿਆ ਕਿ ਮਤਲਬ ਏਦਾਂ ਲੋਕ ਟੁੱਟ ਗਏ ਨੇ, ਸਾਰੇ ਲੋਕ ਟੁੱਟ ਗਏ ਨੇ ਤੇ ਚੋਰੀ ਹੋਈ ਦੀ ਹੈ। ਫਿਰ ਅਸੀਂ ਉੱਥੋਂ ਮਾਰਨਿੰਗ ਚੱਲੇ ਆ ਤੇ ਪਹੁੰਚੇ।
ਕੀ ਕਰਦੇ ਹੋ?
ਕਿਨਾ ਸਾਡੀ ਫੈਕਟਰੀ ਹੈ ਜੀਟੀ ਰੋਡ।
ਪਰਿਵਾਰ ਚ ਕੌਣ ਕੌਣ?
ਮੇਰੇ ਮਦਰ ਨੇ, ਵਾਈਫ।
ਕਿੰਨੇ ਕੁ
ਬੱਚੇ। ਹਲੇ ਕੋਈ ਆਈਡੀਆ ਐਸਟੀਮੇਟ ਹੀ ਨਹੀਂ ਹੈਗਾ ਲੱਗਣ ਦਾ।
ਅੰਦਾਜ਼ਨ ਕੀ ਕੀ ਲੈ ਗਏ ਘਰ ਤੋਂ?
ਕੋਈ ਹਲੇ ਕੈਸ਼ ਤੇ ਗੋਲਡ ਦਾ ਹੀ ਹੈ ਬਸ। ਹੁਣ ਇਹ ਨਹੀਂ ਸਮਝ ਆ ਰਿਹਾ, ਸਾਨੂੰ ਆਪ ਨਹੀਂ ਸਮਝ ਆ ਰਹੀ ਕੀ ਹੋਇਆ ਸਾਡੇ ਨਾਲ।
ਇਹ ਜੀ ਸ਼ਾਮਲਤਾ ਅਗਰਵਾਲ ਜੀ ਦਾ ਘਰ ਆ। ਉਹ ਕਿਤੇ ਬਾਹਰ ਰੱਖੜੀ ਦੇ ਕਰਕੇ ਹਫਤਾ ਕੁ ਬਾਹਰ ਗਏ ਸੀ ਆਊਟ ਆਫ ਸਟੇਸ਼ਨ। ਤੇ ਉਹਨਾਂ ਨੂੰ ਕੱਲ, ਉਹਨਾਂ ਨੇ ਅੱਜ ਸਾਨੂੰ 8 ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਸਾਡੇ ਘਰ ਦੇ ਤਾਲੇ ਟੁੱਟੇ ਆ ਤੇ ਸਾਡਾ ਕੋਈ ਸਮਾਨ ਚੋਰੀ ਹੋ ਗਿਆ। ਹਜੇ ਸਮਾਨ ਦਾ ਤੇ ਉਹਨਾਂ ਨੇ ਬਜ਼ੁਰਗ ਸੀ ਲੇਡੀ, ਉਹਨਾਂ ਨੂੰ ਹਿਸਾਬ ਦਾ ਹਜੇ ਪਤਾ ਨਹੀਂ ਲੱਗ ਚੁੱਕਿਆ ਕਿ ਕਿੰਨਾ ਕੁ ਚੋਰੀ ਹੋਇਆ। ਤੇ ਅਸੀਂ ਉਹਨਾਂ ਦੀ ਸਟੇਟਮੈਂਟ ਲੈ ਰਹੇ ਹਾਂ, ਪਰ ਹਜੇ ਸਮਾਨ ਦਾ ਵੈਰੀਫਾਈ ਨਹੀਂ ਹੋਇਆ। ਪੈਸੇ ਵੀ ਕੁਛ ਕਹਿ ਰਹੇ, ਪਰ ਉਹ ਪੂਰਾ ਐਗਜੈਕਟ ਨਹੀਂ ਕਹਿ ਰਹੇ ਕਿ ਕਿੰਨੇ ਚੋਰੀ ਹੋਏ ਆ। ਤੇ ਅਸੀਂ ਜੋ ਵੀ ਉਹਨਾਂ ਦੇ ਬਿਆਨਾਂ ਦੇ ਤਹਿਤ ਕਾਰਵਾਈ ਕਰ ਰਹੇ ਹਾਂ।
ਕੀ ਕਾਰੋਬਾਰ ਕਰਦੇ ਨੇ ਔਰ ਇਹਨਾਂ ਨੂੰ ਇਨਫੋਰਮੇਸ਼ਨ ਕਿੱਥੋਂ ਆਈ?
ਇਹਨਾਂ ਦੀ ਫੈਕਟਰੀ ਹੈ ਜੀ, ਫੈਕਟਰੀ ਹੈ। ਇਹਨਾਂ ਨੇ ਜਦੋਂ ਕੱਲ ਤਾਲੇ ਵੇਖੇ ਆ, ਇਹਨਾਂ ਦੇ ਨੌਕਰ ਆਇਆ ਸੀ ਕਿਤੇ ਤੇ ਉਹਨਾਂ ਨੇ ਤਾਲੇ ਵੇਖੇ ਤੇ ਇਹਨਾਂ ਨੂੰ ਇਨਫੋਰਮ ਕੀਤਾ। ਇਹਨਾਂ ਨੇ ਇੱਥੇ ਆ ਕੇ ਫਿਰ ਸਾਨੂੰ ਸੂਚਿਤ ਕੀਤਾ 8, 8:30 ਵਜੇ ਅੱਜ। ਤੇ ਫਿਰ ਜੋ ਵੀ ਮੌਕਾ ਹਾਲਾਤ ਵੇਖ ਕੇ ਜੋ ਵੀ ਕਾਰਵਾਈ ਬਣਦੀ ਕੀਤੀ ਜਾਏਗੀ।
ਤੁਸੀਂ ਦੇਖਿਆ ਵਾ ਕਿੰਨਾ ਕੁ ਨੁਕਸਾਨ ਕਰ ਗਏ ਅੰਦਾਜ਼ਨ?
ਅੰਦਾਜ਼ਨ ਜੀ ਇਹਨਾਂ ਨੂੰ ਵੀ ਨਹੀਂ ਪਤਾ, ਇਹ ਆਪਣੇ ਪੁੱਛ ਰਹੇ ਆ, ਆਪਣੇ ਬੱਚਿਆਂ ਨੂੰ ਪੁੱਛ ਰਹੇ, ਆਪਣੇ ਰਿਸ਼ਤੇਦਾਰਾਂ ਨੂੰ ਪੁੱਛ ਰਹੇ, ਆਪਣੇ ਜਿੰਨਾ ਜਿੰਨਾ ਕੋਈ ਕਿੰਨਾ ਕੀ ਕੋਈ ਉਹ ਜਲਦੀ ਵੀ ਜਦੋਂ ਦੱਸਦੇ ਨੇ, ਆਪਣੇ ਸਟੇਟਮੈਂਟ ਲਿਖਾਉਣਗੇ, ਜੋ ਵੀ ਉਹਦੀ ਬਣਦੀ ਧਾਰਾਵਾਂ ਦਾ।
ਡੀਵੀਆਰ ਵਗੈਰਾ ਨਾਲ ਲੈ ਕੇ ਸੀਸੀਟੀਵੀ ਤੇ ਲੱਗੀ?
ਨਹੀਂ, ਹਜੇ ਕੋਈ ਨਹੀਂ, ਹਜੇ ਅਸੀਂ ਵੈਰੀਫਾਈ ਕਰ ਰਹੇ ਹਾਂ। ਫੋਰੈਂਸਿਕ ਟੀਮ ਸਾਡੀ ਆ ਰਹੀ ਹੈ, ਫਿੰਗਰਪ੍ਰਿੰਟ ਲੈ ਰਹੇ ਹਾਂ, ਜੋ ਵੀ ਇਹ ਲਿਖਾਉਣਗੇ ਉਹ ਹਾਲਾਤ ਉਹ ਧਾਰਾ ਦੇ ਹਿਸਾਬ ਨਾਲ ਕਾਰਵਾਈ।
ਅਭਿਮਨਿਊ ਉਧਰ।
ਹਾਂ, ਕੀ ਹੋਇਆ ਜੀ?
ਸਰ, ਇੱਥੇ ਚੋਰੀ ਹੋਈ ਹੈ ਸਾਡੇ।
ਕਿੱਥੇ ਗਏ ਨੇ?
ਅਸੀਂ ਦਿੱਲੀ ਗਏ ਸੀ।
ਅੱਛਾ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਗਿਆ ਨੂੰ? ਕੀ ਕੀ ਡਿਟੇਲ ਦੀ ਗੱਲ ਦੱਸਣਾ।
ਕਿੰਨਾ ਵਾ, 15 ਦਿਨ ਹੋ ਗਏ ਸੀ ਮਦਰ ਨੂੰ ਗਏ। 15 ਕੁ ਦਿਨ ਹੋ ਗਏ ਸੀਗੇ, 15 ਨੂੰ ਗਏ ਸੀਗੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਕੱਲ ਸਾਨੂੰ ਪਤਾ ਲੱਗਾ ਕਿ ਚੋਰੀ ਹੋ ਗਈ।
ਅੱਛਾ ਜੀ, ਕਿੱਦਾਂ ਪਤਾ ਲੱਗਾ?
ਇੱਥੇ ਅਸੀਂ ਆਪਣੇ ਇੱਕ ਕੀ ਨਾਮ ਬੰਦੇ ਨੂੰ ਭੇਜਿਆ ਤੇ ਉਸ ਤੋਂ ਬਾਅਦ ਉਹਨੇ ਆ ਕੇ ਵੇਖਿਆ ਕਿ ਮਤਲਬ ਏਦਾਂ ਲੋਕ ਟੁੱਟ ਗਏ ਨੇ, ਸਾਰੇ ਲੋਕ ਟੁੱਟ ਗਏ ਨੇ ਤੇ ਚੋਰੀ ਹੋਈ ਦੀ ਹੈ। ਫਿਰ ਅਸੀਂ ਉੱਥੋਂ ਮਾਰਨਿੰਗ ਚੱਲੇ ਆ ਤੇ ਪਹੁੰਚੇ।
ਕੀ ਕਰਦੇ ਹੋ?
ਕਿਦਾਂ ਸਾਡੀ ਫੈਕਟਰੀ ਹੈ ਜੀਟੀ ਰੋਡ।
ਪਰਿਵਾਰ ਚ ਕੌਣ ਕੌਣ?
ਮੇਰੇ ਮਦਰ ਨੇ, ਵਾਈਫ।
ਕਿੰਨੇ ਕੁ
ਬੱਚੇ। ਹਲੇ ਕੋਈ ਆਈਡੀਆ ਐਸਟੀਮੇਟ ਹੀ ਨਹੀਂ ਹੈਗਾ ਲੱਗਣ ਦਾ।
ਅੰਦਾਜ਼ਨ ਕੀ ਕੀ ਲੈ ਗਏ ਘਰ ਤੋਂ?
ਕੋਈ ਹਲੇ ਕੈਸ਼ ਤੇ ਗੋਲਡ ਦਾ ਹੀ ਹੈ ਬਸ। ਹੁਣ ਇਹ ਨਹੀਂ ਸਮਝ ਆ ਰਿਹਾ, ਸਾਨੂੰ ਆਪ ਨਹੀਂ ਸਮਝ ਆ ਰਹੀ ਕੀ ਹੋਇਆ ਸਾਡੇ ਨਾਲ।
ਭਾਜੀ, ਇਹ ਕਿਹਦਾ ਘਰ ਵਾ ਤੇ ਕੀ ਹੋਇਆ ਕੀ?
ਇਹ ਜੀ ਸ਼ਾਮਲਤਾ ਅਗਰਵਾਲ ਜੀ ਦਾ ਘਰ ਆ। ਉਹ ਕਿਤੇ ਬਾਹਰ ਰੱਖੜੀ ਦੇ ਕਰਕੇ ਹਫ਼ਤਾ ਕੁ ਬਾਹਰ ਗਏ ਸੀ ਆਊਟ ਆਫ ਸਟੇਸ਼ਨ, ਤੇ ਉਹਨਾਂ ਨੂੰ ਕੱਲ੍ਹ ਉਹਨਾਂ ਨੇ ਅੱਜ ਸਾਨੂੰ 8 ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਸਾਡੇ ਘਰ ਦੇ ਤਾਲੇ ਟੁੱਟੇ ਆ ਤੇ ਸਾਡਾ ਕੋਈ ਸਮਾਨ ਚੋਰੀ ਹੋ ਗਿਆ। ਹਜੇ ਸਮਾਨ ਦਾ ਤੇ ਉਹਨਾਂ ਨੇ ਬਜ਼ੁਰਗ ਸੀ ਲੇਡੀ, ਉਹਨਾਂ ਨੂੰ ਹਿਸਾਬ ਦਾ ਹਜੇ ਪਤਾ ਨਹੀਂ ਲੱਗ ਚੁੱਕਿਆ ਕਿ ਕਿੰਨਾ ਕੁ ਚੋਰੀ ਹੋਇਆ, ਤੇ ਅਸੀਂ ਉਹਨਾਂ ਦੀ ਸਟੇਟਮੈਂਟ ਲੈ ਰਹੇ ਹਾਂ, ਪਰ ਹਜੇ ਸਮਾਨ ਦਾ ਵੈਰੀਫਾਈ ਨਹੀਂ ਹੋਇਆ। ਪੈਸੇ ਵੀ ਕੁਛ ਕਹਿ ਰਹੇ, ਪਰ ਉਹ ਪੂਰਾ ਐਗਜੈਕਟ ਨਹੀਂ ਕਹਿ ਰਹੇ ਕਿ ਕਿੰਨੇ ਚੋਰੀ ਹੋਏ ਆ, ਤੇ ਅਸੀਂ ਜੋ ਵੀ ਉਹਨਾਂ ਦੇ ਬਿਆਨਾਂ ਦੇ ਤਹਿਤ ਕਾਰਵਾਈ ਕਰ ਰਹੇ ਹਾਂ।
ਕੀ ਕਾਰੋਬਾਰ ਕਰਦੇ ਤੇ ਔਰ ਇਹਨਾਂ ਨੂੰ ਇਨਫੋਰਮੇਸ਼ਨ ਕਿੱਥੋਂ ਆਈ?
ਇਹਨਾਂ ਦੀ ਫੈਕਟਰੀ ਹੈ ਜੀ, ਫੈਕਟਰੀ ਹੈ। ਇਹਨਾਂ ਨੇ ਜਦੋਂ ਕੱਲ੍ਹ ਤਾਲੇ ਵੇਖੇ ਆ, ਇਹਨਾਂ ਦੇ ਨੌਕਰ ਆਇਆ ਸੀ ਕਿਤੇ ਤੇ ਉਹਨਾਂ ਨੇ ਤਾਲੇ ਵੇਖੇ ਤੇ ਇਹਨਾਂ ਨੂੰ ਇਨਫੋਰਮ ਕੀਤਾ। ਇਹਨਾਂ ਨੇ ਇੱਥੇ ਆ ਕੇ ਫਿਰ ਸਾਨੂੰ ਸੂਚਿਤ ਕੀਤਾ 8, 8:30 ਵਜੇ ਅੱਜ, ਤੇ ਫਿਰ ਜੋ ਵੀ ਮੌਕਾ ਹਾਲਾਤ ਵੇਖ ਕੇ ਜੋ ਵੀ ਕਾਰਵਾਈ ਬਣਦੀ ਕੀਤੀ ਜਾਏਗੀ।
ਤੁਸੀਂ ਦੇਖਿਆ ਵਾ ਕਿੰਨਾ ਕੁ ਨੁਕਸਾਨ ਕਰ ਗਏ ਅੰਦਾਜ਼ਨ ਦਰਵਾਜ਼ੇ?
ਅੰਦਾਜ਼ਨ ਜੀ ਇਹਨਾਂ ਨੂੰ ਵੀ ਨਹੀਂ ਪਤਾ, ਇਹ ਆਪਣੇ ਪੁੱਛ ਰਹੇ ਆ, ਆਪਣੇ ਬੱਚਿਆਂ ਨੂੰ ਪੁੱਛ ਰਹੇ, ਆਪਣੇ ਰਿਸ਼ਤੇਦਾਰਾਂ ਨੂੰ ਪੁੱਛ ਰਹੇ, ਆਪਣੇ ਜਿੰਨਾ ਜਿੰਨਾ ਕੋਈ ਕਿੰਨਾ ਕੀ ਕੋਈ ਉਹ ਜਲਦੀ ਵੀ ਜਦੋਂ ਦੱਸਦੇ ਨੇ, ਆਪਣੇ ਸਟੇਟਮੈਂਟ ਲਿਖਾਉਣਗੇ, ਜੋ ਵੀ ਉਹਦੀ ਬਣਦੀ ਧਾਰਾਵਾਂ ਦਾ।
ਚੋਰ ਡੀਵੀਆਰ ਵਗੈਰਾ ਨਾਲ ਲੈ ਕੇ ਸੀਸੀਟੀਵੀ ਤੇ ਲੱਗੀ ਹੈ?
ਨਹੀਂ, ਹਜੇ ਕੋਈ ਨਹੀਂ, ਹਜੇ ਅਸੀਂ ਵੈਰੀਫਾਈ ਕਰ ਰਹੇ ਹਾਂ। ਫੋਰੈਂਸਿਕ ਟੀਮ ਸਾਡੀ ਆ ਰਹੀ ਹੈ, ਫਿੰਗਰਪ੍ਰਿੰਟ ਲੈ ਰਹੇ ਹਾਂ, ਜੋ ਵੀ ਇਹ ਲਿਖਾਉਣਗੇ ਉਹ ਹਾਲਾਤ ਉਹ ਧਾਰਾ ਦੇ ਹਿਸਾਬ ਨਾਲ ਕਾਰਵਾਈ।
ਅਭਿਮਨਿਊ ਉਧਰ।
ਹਾਂ, ਕੀ ਹੋਇਆ ਜੀ?
ਸਰ, ਇੱਥੇ ਚੋਰੀ ਹੋਈ ਹੈ ਸਾਡੇ।
ਕਿੱਥੇ ਗਏ ਨੇ?
ਅਸੀਂ ਦਿੱਲੀ ਗਏ ਹੋਏ ਸੀ।
ਅੱਛਾ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਗਿਆ ਨੂੰ? ਕੀ ਕੀ ਡਿਟੇਲ ਚ ਕਰ ਦੱਸ।
ਕਿੰਨਾ ਵਾ, 15 ਦਿਨ ਹੋ ਗਏ ਸੀ ਮਦਰ ਨੂੰ ਗਏ। 15 ਕੁ ਦਿਨ ਹੋ ਗਏ ਸੀਗੇ, 15 ਨੂੰ ਗਏ ਸੀਗੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਕੱਲ ਸਾਨੂੰ ਪਤਾ ਲੱਗਾ ਕਿ ਚੋਰੀ ਹੋ ਗਈ।
ਅੱਛਾ ਜੀ, ਕਿੱਦਾਂ ਪਤਾ ਲੱਗਾ?
ਇੱਥੇ ਅਸੀਂ ਆਪਣੇ ਇੱਕ ਕਿੰਨਾ ਵਾ ਬੰਦੇ ਨੂੰ ਭੇਜਿਆ ਤੇ ਉਸ ਤੋਂ ਬਾਅਦ ਉਹਨੇ ਆ ਕੇ ਵੇਖਿਆ ਕਿ ਮਤਲਬ ਏਦਾਂ ਲੋਕ ਟੁੱਟ ਗਏ ਨੇ, ਸਾਰੇ ਲੋਕ ਟੁੱਟ ਗਏ ਨੇ ਤੇ ਚੋਰੀ ਹੋਈ ਦੀ ਹੈ।
ਹਾਂ।
ਫਿਰ ਅਸੀਂ ਉੱਥੋਂ ਮਾਰਨਿੰਗ ਚੱਲੇ ਆ ਤੇ ਪਹੁੰਚੇ।
ਕੀ ਕਰਦੇ ਹੋ?
ਕਿਦਾਂ ਸਾਡੀ ਫੈਕਟਰੀ ਹੈ ਜੀਟੀ ਰੋਡ।
ਪਰਿਵਾਰ ਚ ਕੌਣ ਕੌਣ?
ਮੇਰੇ ਮਦਰ ਨੇ, ਵਾਈਫ।
ਕਿੰਨੇ ਕੁ
ਬੱਚੇ। ਹਲੇ ਕੋਈ ਆਈਡੀਆ ਐਸਟੀਮੇਟ ਹੀ ਨਹੀਂ ਹੈਗਾ ਲੱਗਣ ਦਾ।
ਅੰਦਾਜ਼ਨ ਕੀ ਕੀ ਲੈ ਗਏ ਘਰ ਤੋਂ?
ਕੋਈ ਹਲੇ ਕੈਸ਼ ਤੇ ਗੋਲਡ ਦਾ ਹੀ ਹੈ ਬਸ। ਇਹ ਨਹੀਂ ਸਮਝ ਆ ਰਿਹਾ, ਸਾਨੂੰ ਆਪ ਨਹੀਂ ਸਮਝ ਆ ਰਹੀ ਕੀ ਹੋਇਆ ਸਾਡੇ ਨਾਲ।
ਭਾਜੀ, ਇਹ ਇਹਦਾ ਘਰ ਵਾ, ਕੀ ਹੋਇਆ ਕੀ?
ਇਹ ਜੀ ਸ਼ਾਮਲਤਾ ਅਗਰਵਾਲ ਜੀ ਦਾ ਘਰ ਆ। ਉਹ ਕਿਤੇ ਬਾਹਰ ਰੱਖੜੀ ਦੇ ਕਰਕੇ ਹਫ਼ਤਾ ਕੁ ਬਾਹਰ ਗਏ ਸੀ ਆਊਟ ਆਫ ਸਟੇਸ਼ਨ, ਤੇ ਉਹਨਾਂ ਨੂੰ ਕੱਲ੍ਹ ਉਹਨਾਂ ਨੇ ਅੱਜ ਸਾਨੂੰ 8 ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਸਾਡੇ ਘਰ ਦੇ ਤਾਲੇ ਟੁੱਟੇ ਆ ਤੇ ਸਾਡਾ ਕੋਈ ਸਮਾਨ ਚੋਰੀ ਹੋ ਗਿਆ। ਹਜੇ ਸਮਾਨ ਦਾ ਤੇ ਉਹਨਾਂ ਨੇ ਬਜ਼ੁਰਗ ਸੀ ਲੇਡੀ, ਉਹਨਾਂ ਨੂੰ ਹਿਸਾਬ ਦਾ ਹਜੇ ਪਤਾ ਨਹੀਂ ਲੱਗ ਚੁੱਕਿਆ ਕਿ ਕਿੰਨਾ ਕੁ ਚੋਰੀ ਹੋਇਆ, ਤੇ ਅਸੀਂ ਉਹਨਾਂ ਦੀ ਸਟੇਟਮੈਂਟ ਲੈ ਰਹੇ ਹਾਂ, ਪਰ ਹਜੇ ਸਮਾਨ ਦਾ ਵੈਰੀਫਾਈ ਨਹੀਂ ਹੋਇਆ। ਪੈਸੇ ਵੀ ਕੁਛ ਕਹਿ ਰਹੇ, ਪਰ ਉਹ ਪੂਰਾ ਐਗਜੈਕਟ ਨਹੀਂ ਕਹਿ ਰਹੇ ਕਿ ਕਿੰਨੇ ਚੋਰੀ ਹੋਏ ਆ, ਤੇ ਅਸੀਂ ਜੋ ਵੀ ਉਹਨਾਂ ਦੇ ਬਿਆਨਾਂ ਦੇ ਤਹਿਤ ਕਾਰਵਾਈ ਕਰ ਰਹੇ ਹਾਂ।
ਕੀ ਕਾਰੋਬਾਰ ਕਰਦੇ ਨੇ ਔਰ ਇਹਨਾਂ ਨੂੰ ਇਨਫੋਰਮੇਸ਼ਨ ਕਿੱਥੋਂ ਆਈ?
ਇਹਨਾਂ ਦੀ ਫੈਕਟਰੀ ਹੈ ਜੀ, ਫੈਕਟਰੀ ਹੈ। ਇਹਨਾਂ ਨੇ ਜਦੋਂ ਕੱਲ੍ਹ ਤਾਲੇ ਵੇਖੇ ਆ, ਇਹਨਾਂ ਦੇ ਨੌਕਰ ਆਇਆ ਸੀ ਕਿਤੇ ਤੇ ਉਹਨਾਂ ਨੇ ਤਾਲੇ ਵੇਖੇ ਤੇ ਇਹਨਾਂ ਨੂੰ ਇਨਫੋਰਮ ਕੀਤਾ। ਇਹਨਾਂ ਨੇ ਇੱਥੇ ਆ ਕੇ ਫਿਰ ਸਾਨੂੰ ਸੂਚਿਤ ਕੀਤਾ 8, 8:30 ਵਜੇ ਅੱਜ, ਤੇ ਫਿਰ ਜੋ ਵੀ ਮੌਕਾ ਹਾਲਾਤ ਵੇਖ ਕੇ ਜੋ ਵੀ ਕਾਰਵਾਈ ਬਣਦੀ ਕੀਤੀ ਜਾਏਗੀ।
ਤੁਸੀਂ ਦੇਖਿਆ ਵਾ ਕਿੰਨਾ ਕੁ ਨੁਕਸਾਨ ਕਰ ਗਏ ਅੰਦਾਜ਼ਨ ਦਰਵਾਜ਼ੇ?
ਅੰਦਾਜ਼ਨ ਜੀ ਇਹਨਾਂ ਨੂੰ ਨਹੀਂ ਪਤਾ, ਇਹ ਆਪਣੇ ਪੁੱਛ ਰਹੇ ਆ, ਆਪਣੇ ਬੱਚਿਆਂ ਨੂੰ ਪੁੱਛ ਰਹੇ, ਆਪਣੇ ਰਿਸ਼ਤੇਦਾਰਾਂ ਨੂੰ ਪੁੱਛ ਰਹੇ, ਆਪਣੇ ਜਿੰਨਾ ਜਿੰਨਾ ਕੋਈ ਕਿੰਨਾ ਕੀ ਕੋਈ ਉਹ ਜਲਦੀ ਵੀ ਜਦੋਂ ਦੱਸਦੇ ਨੇ, ਆਪਣੇ ਸਟੇਟਮੈਂਟ ਲਿਖਾਉਣਗੇ, ਜੋ ਵੀ ਉਹਦੀ ਬਣਦੀ ਧਾਰਾਵਾਂ ਦਾ।
ਚੋਰ ਡੀਵੀਆਰ ਵਗੈਰਾ ਨਾਲ ਲੈ ਕੇ ਸੀਸੀਟੀਵੀ ਤੇ ਲੱਗੇ ਨੇ?
ਨਹੀਂ, ਹਜੇ ਕੋਈ ਨਹੀਂ, ਹਜੇ ਅਸੀਂ ਵੈਰੀਫਾਈ ਕਰ ਰਹੇ ਹਾਂ। ਫੋਰੈਂਸਿਕ ਟੀਮ ਸਾਡੀ ਆ ਰਹੀ ਹੈ, ਫਿੰਗਰਪ੍ਰਿੰਟ ਲੈ ਰਹੇ ਹਾਂ, ਜੋ ਵੀ ਇਹ ਲਿਖਾਉਣਗੇ ਉਹ ਹਾਲਾਤ ਉਹ ਧਾਰਾ ਦੇ ਹਿਸਾਬ ਕਾਰਵਾਈ।
ਅਭਿਮਨਿਊ ਉਧਰ।
ਹਾਂ, ਕੀ ਹੋਇਆ ਜੀ?
ਸਰ, ਇੱਥੇ ਚੋਰੀ ਹੋਈ ਹੈ ਸਾਡੇ।
ਕਿੱਥੇ ਗਏ ਨੇ?
ਅਸੀਂ ਦਿੱਲੀ ਗਏ ਸੀ।
ਅੱਛਾ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਗਿਆ ਨੂੰ? ਕੀ ਕੀ ਡਿਟੇਲ ਦੀ ਗੱਲ ਦੱਸਣਾ।
ਕਿੰਨਾ ਵਾ, 15 ਦਿਨ ਹੋ ਗਏ ਸੀ ਮਦਰ ਨੂੰ ਗਏ। 15 ਕੁ ਦਿਨ ਹੋ ਗਏ ਸੀਗੇ, 15 ਨੂੰ ਗਏ ਸੀਗੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਕੱਲ ਸਾਨੂੰ ਪਤਾ ਲੱਗਾ ਕਿ ਚੋਰੀ ਹੋ ਗਈ।
ਅੱਛਾ ਜੀ, ਕਿੱਦਾਂ ਪਤਾ ਲੱਗਾ?
ਇੱਥੇ ਅਸੀਂ ਆਪਣੇ ਇੱਕ ਕੀ ਨਾਮ ਬੰਦੇ ਨੂੰ ਭੇਜਿਆ ਤੇ ਉਸ ਤੋਂ ਬਾਅਦ ਉਹਨੇ ਆ ਕੇ ਵੇਖਿਆ ਕਿ ਮਤਲਬ ਏਦਾਂ ਲੋਕ ਟੁੱਟ ਗਏ ਨੇ, ਸਾਰੇ ਲੋਕ ਟੁੱਟ ਗਏ ਨੇ ਤੇ ਚੋਰੀ ਹੋਈ ਦੀ ਹੈ।
ਹਾਂ।
ਫਿਰ ਅਸੀਂ ਉੱਥੋਂ ਮਾਰਨਿੰਗ ਚੱਲੇ ਆ ਤੇ ਪਹੁੰਚੇ।
ਕੀ ਕਰਦੇ ਹੋ?
ਕਿਦਾਂ ਸਾਡੀ ਫੈਕਟਰੀ ਹੈ ਜੀਟੀ ਰੋਡ।
ਪਰਿਵਾਰ ਚ ਕੌਣ ਕੌਣ?
ਮੇਰੇ ਮਦਰ ਨੇ, ਵਾਈਫ, ਬੱਚੇ।
ਕਿੰਨੇ ਕੁ ਦੀ ਚੋਰੀ ਹੋਈ ਅੰਦਾਜ਼ੇ?
ਹੱਲੇ ਕੋਈ ਆਈਡੀਆ ਐਸਟੀਮੇਟ ਹੀ ਨਹੀਂ ਹੈਗਾ ਲੱਗਣ ਦਾ।
ਅੰਦਾਜ਼ਨ ਕੀ ਕੀ ਲੈ ਗਏ ਘਰ ਤੋਂ?
ਕੋਈ ਹਲੇ ਕੈਸ਼ ਤੇ ਗੋਲਡ ਦਾ ਹੀ ਹੈ ਬਸ। ਹੁਣ ਇਹ ਨਹੀਂ ਸਮਝ ਆ ਰਿਹਾ, ਸਾਨੂੰ ਆਪ ਨਹੀਂ ਸਮਝ ਆ ਰਹੀ ਕੀ ਹੋਇਆ ਸਾਡੇ ਨਾਲ।
ਚੱਲ ਰਹੀ ਹੈ।
ਭਾਜੀ, ਇਹ ਕਿਹਦਾ ਘਰ ਵਾ, ਕੀ ਹੋਇਆ ਕੀ?
ਇਹ ਜੀ ਸ਼ਾਮਲਤਾ ਅਗਰਵਾਲ ਜੀ ਦਾ ਘਰ ਆ। ਉਹ ਕਿਤੇ ਬਾਹਰ ਰੱਖੜੀ ਦੇ ਕਰਕੇ ਹਫ਼ਤਾ ਕੁ ਬਾਹਰ ਗਏ ਸੀ ਆਊਟ ਆਫ ਸਟੇਸ਼ਨ, ਤੇ ਉਹਨਾਂ ਨੂੰ ਕੱਲ੍ਹ ਉਹਨਾਂ ਨੇ ਅੱਜ ਸਾਨੂੰ 8 ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਸਾਡੇ ਘਰ ਦੇ ਤਾਲੇ ਟੁੱਟੇ ਆ ਤੇ ਸਾਡਾ ਕੋਈ ਸਮਾਨ ਚੋਰੀ ਹੋ ਗਿਆ। ਹਜੇ ਸਮਾਨ ਦਾ ਤੇ ਉਹਨਾਂ ਨੇ ਬਜ਼ੁਰਗ ਸੀ ਲੇਡੀ, ਉਹਨਾਂ ਨੂੰ ਹਿਸਾਬ ਦਾ ਹਜੇ ਪਤਾ ਨਹੀਂ ਲੱਗ ਚੁੱਕਿਆ ਕਿ ਕਿੰਨਾ ਕੁ ਚੋਰੀ ਹੋਇਆ, ਤੇ ਅਸੀਂ ਉਹਨਾਂ ਦੀ ਸਟੇਟਮੈਂਟ ਲੈ ਰਹੇ ਹਾਂ, ਪਰ ਹਜੇ ਸਮਾਨ ਦਾ ਵੈਰੀਫਾਈ ਨਹੀਂ ਹੋਇਆ। ਪੈਸੇ ਵੀ ਕੁਛ ਕਹਿ ਰਹੇ, ਪਰ ਉਹ ਪੂਰਾ ਐਗਜੈਕਟ ਨਹੀਂ ਕਹਿ ਰਹੇ ਕਿ ਕਿੰਨੇ ਚੋਰੀ ਹੋਏ ਆ, ਤੇ ਅਸੀਂ ਜੋ ਵੀ ਉਹਨਾਂ ਦੇ ਬਿਆਨਾਂ ਦੇ ਤਹਿਤ ਕਾਰਵਾਈ ਕਰ ਰਹੇ ਹਾਂ।
ਕੀ ਕਾਰੋਬਾਰ ਕਰਦੇ ਨੇ ਔਰ ਇਹਨਾਂ ਇਹਨਾਂ ਨੂੰ ਇਨਫੋਰਮੇਸ਼ਨ ਕਿੱਥੋਂ ਆਈ?
ਇਹਨਾਂ ਦੀ ਫੈਕਟਰੀ ਹੈ ਜੀ, ਫੈਕਟਰੀ ਹੈ। ਇਹਨਾਂ ਨੇ ਜਦੋਂ ਕੱਲ੍ਹ ਤਾਲੇ ਵੇਖੇ ਆ, ਇਹਨਾਂ ਦੇ ਨੌਕਰ ਆਇਆ ਸੀ ਕਿਤੇ ਤੇ ਉਹਨਾਂ ਨੇ ਤਾਲੇ ਵੇਖੇ ਤੇ ਇਹਨਾਂ ਨੂੰ ਇਨਫੋਰਮ ਕੀਤਾ। ਇਹਨਾਂ ਨੇ ਇੱਥੇ ਆ ਕੇ ਫਿਰ ਸਾਨੂੰ ਸੂਚਿਤ ਕੀਤਾ 8, 8:30 ਵਜੇ ਅੱਜ, ਤੇ ਫਿਰ ਜੋ ਵੀ ਮੌਕਾ ਹਾਲਾਤ ਵੇਖ ਕੇ ਜੋ ਵੀ ਕਾਰਵਾਈ ਬਣਦੀ ਕੀਤੀ ਜਾਏਗੀ।
ਤੁਸੀਂ ਦੇਖਿਆ ਵਾ ਕਿੰਨਾ ਕੁ ਨੁਕਸਾਨ ਕਰ ਗਏ ਅੰਦਾਜ਼ਨ ਦਰਵਾਜ਼ੇ?
ਅੰਦਾਜ਼ਨ ਜੀ ਇਹਨਾਂ ਨੂੰ ਨਹੀਂ ਪਤਾ, ਇਹ ਆਪਣੇ ਪੁੱਛ ਰਹੇ ਆ, ਆਪਣੇ ਬੱਚਿਆਂ ਨੂੰ ਪੁੱਛ ਰਹੇ, ਆਪਣੇ ਰਿਸ਼ਤੇਦਾਰਾਂ ਨੂੰ ਪੁੱਛ ਰਹੇ, ਆਪਣੇ ਜਿੰਨਾ ਜਿੰਨਾ ਕੋਈ ਕਿੰਨਾ ਕੀ ਕੋਈ ਉਹ ਜਲਦੀ ਵੀ ਜਦੋਂ ਦੱਸਦੇ ਨੇ, ਆਪਣੇ ਸਟੇਟਮੈਂਟ ਲਿਖਾਉਣਗੇ, ਜੋ ਵੀ ਉਹਦੀ ਬਣਦੀ ਧਾਰਾਵਾਂ ਤਾਂ।
ਚੋਰ ਡੀਵੀਆਰ ਵਗੈਰਾ ਨਾਲ ਲੈ ਕੇ ਸੀਸੀਟੀਵੀ ਤੇ ਲੱਗੇ ਨੇ?
ਨਹੀਂ, ਹਜੇ ਕੋਈ ਨਹੀਂ, ਹਜੇ ਅਸੀਂ ਵੈਰੀਫਾਈ ਕਰ ਰਹੇ ਹਾਂ। ਫੋਰੈਂਸਿਕ ਟੀਮ ਸਾਡੀ ਆ ਰਹੀ ਹੈ, ਫਿੰਗਰਪ੍ਰਿੰਟ ਲੈ ਰਹੇ ਹਾਂ, ਜੋ ਵੀ ਇਹ ਲਿਖਾਉਣਗੇ ਉਹ ਹਾਲਾਤ ਉਹ ਧਾਰਾ ਦੇ ਹਿਸਾਬ ਨਾਲ ਕਾਰਵਾਈ।
ਅਭਿਮਨਿਊ ਉਧਰ।
ਹਾਂ, ਕੀ ਹੋਇਆ ਜੀ?
ਸਰ, ਇੱਥੇ ਚੋਰੀ ਹੋਈ ਹੈ ਸਾਡੇ।
ਕਿੱਥੇ ਗਏ ਨੇ?
ਅਸੀਂ ਦਿੱਲੀ ਗਏ ਹੋਏ ਸੀ।
ਅੱਛਾ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਗਿਆ ਨੂੰ? ਕੀ ਕੀ ਡਿਟੇਲ ਦੀ ਗੱਲ ਦੱਸਣਾ।
ਕਿੰਨਾ ਵਾ, 15 ਦਿਨ ਹੋ ਗਏ ਸੀ ਮਦਰ ਨੂੰ ਗਏ। 15 ਕੁ ਦਿਨ ਹੋ ਗਏ ਸੀਗੇ, 15 ਨੂੰ ਗਏ ਸੀਗੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਕੱਲ ਸਾਨੂੰ ਪਤਾ ਲੱਗਾ ਕਿ ਚੋਰੀ ਹੋ ਗਈ।
ਅੱਛਾ ਜੀ, ਕਿੱਦਾਂ ਪਤਾ ਲੱਗਾ?
ਇੱਥੇ ਅਸੀਂ ਆਪਣੇ ਇੱਕ ਕਿੰਨਾ ਵਾ ਬੰਦੇ ਨੂੰ ਭੇਜਿਆ ਤੇ ਉਸ ਤੋਂ ਬਾਅਦ ਉਹਨੇ ਆ ਕੇ ਵੇਖਿਆ ਕਿ ਮਤਲਬ ਏਦਾਂ ਲੋਕ ਟੁੱਟ ਗਏ ਨੇ, ਸਾਰੇ ਲੋਕ ਟੁੱਟ ਗਏ ਨੇ ਤੇ ਚੋਰੀ ਹੋਈ ਦੀ ਹੈ।
ਹਾਂ।
ਫਿਰ ਅਸੀਂ ਉੱਥੋਂ ਮਾਰਨਿੰਗ ਚੱਲੇ ਆ ਤੇ ਪਹੁੰਚੇ।
ਕੀ ਕਰਦੇ ਹੋ ਤੁਸੀਂ?
ਕਿੰਨਾ ਸਾਡੀ ਫੈਕਟਰੀ ਹੈ ਜੀਟੀ ਰੋਡ।
ਪਰਿਵਾਰ ਚ ਕੌਣ ਕੌਣ?
ਮੇਰੇ ਮਦਰ ਨੇ, ਵਾਈਫ, ਬੱਚੇ।
ਕਿੰਨੇ ਕੁ ਦੀ ਚੋਰੀ ਹੋਈ ਅੰਦਾਜ਼ਨ?
ਹਲੇ ਕੋਈ ਆਈਡੀਆ ਐਸਟੀਮੇਟ ਹੀ ਨਹੀਂ ਹੈਗਾ ਲੱਗਣ ਦਾ।
ਅੰਦਾਜ਼ਨ ਕੀ ਕੀ ਲੈ ਗਏ ਘਰ ਤੋਂ ਕੁਛ ਦੇਖੋ?
ਕੋਈ ਹਲੇ ਕੈਸ਼ ਤੇ ਗੋਲਡ ਦਾ ਹੀ ਹੈ ਬਸ।
ਭਾਜੀ, ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਹੁਣ ਇਹ ਨਹੀਂ ਸਮਝ ਆ ਰਿਹਾ, ਸਾਨੂੰ ਆਪ ਨਹੀਂ ਸਮਝ ਆ ਰਹੀ ਕੀ ਹੋਇਆ ਸਾਡੇ ਨਾਲ।
ਥੋੜਾ ਦਿਮਾਗੀ ਸੰਤੁਲਨ।
ਭਾਜੀ, ਇਹ ਕਿਹਦਾ ਘਰ ਵਾ ਤੇ ਕੀ ਹੋਇਆ ਕੀ
ਇਹ ਜੀ ਸ਼ਾਮਲਤਾ ਅਗਰਵਾਲ ਜੀ ਦਾ ਘਰ ਆ। ਉਹ ਕਿਤੇ ਬਾਹਰ ਰੱਖੜੀ ਦੇ ਕਰਕੇ ਹਫ਼ਤਾ ਕੁ ਬਾਹਰ ਗਏ ਸੀ ਆਊਟ ਆਫ ਸਟੇਸ਼ਨ, ਤੇ ਉਹਨਾਂ ਨੂੰ ਕੱਲ੍ਹ ਉਹਨਾਂ ਨੇ ਅੱਜ ਸਾਨੂੰ 8 ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਸਾਡੇ ਘਰ ਦੇ ਤਾਲੇ ਟੁੱਟੇ ਆ ਤੇ ਸਾਡਾ ਕੋਈ ਸਮਾਨ ਚੋਰੀ ਹੋ ਗਿਆ। ਹਜੇ ਸਮਾਨ ਦਾ ਤੇ ਉਹਨਾਂ ਨੇ ਬਜ਼ੁਰਗ ਸੀ ਲੇਡੀ, ਉਹਨਾਂ ਨੂੰ ਹਿਸਾਬ ਦਾ ਹਜੇ ਪਤਾ ਨਹੀਂ ਲੱਗ ਚੁੱਕਿਆ ਕਿ ਕਿੰਨਾ ਕੁ ਚੋਰੀ ਹੋਇਆ, ਤੇ ਅਸੀਂ ਉਹਨਾਂ ਦੀ ਸਟੇਟਮੈਂਟ ਲੈ ਰਹੇ ਹਾਂ, ਪਰ ਹਜੇ ਸਮਾਨ ਦਾ ਵੈਰੀਫਾਈ ਨਹੀਂ ਹੋਇਆ। ਪੈਸੇ ਵੀ ਕੁਛ ਕਹਿ ਰਹੇ, ਪਰ ਉਹ ਪੂਰਾ ਐਗਜੈਕਟ ਨਹੀਂ ਕਹਿ ਰਹੇ ਕਿ ਕਿੰਨੇ ਚੋਰੀ ਹੋਏ ਆ, ਤੇ ਅਸੀਂ ਜੋ ਵੀ ਉਹਨਾਂ ਦੇ ਬਿਆਨਾਂ ਦੇ ਤਹਿਤ ਕਾਰਵਾਈ ਕਰ ਰਹੇ ਹਾਂ।
ਕੀ ਕਾਰੋਬਾਰ ਕਰਦੇ ਨੇ ਔਰ ਇਹਨਾਂ ਨੂੰ ਇਨਫੋਰਮੇਸ਼ਨ ਕਿੱਥੋਂ ਆਈ?
ਇਹਨਾਂ ਦੀ ਫੈਕਟਰੀ ਹੈ ਜੀ, ਫੈਕਟਰੀ ਹੈ। ਇਹਨਾਂ ਨੇ ਜਦੋਂ ਕੱਲ੍ਹ ਤਾਲੇ ਵੇਖੇ ਆ, ਇਹਨਾਂ ਦੇ ਨੌਕਰ ਆਇਆ ਸੀ ਕਿਤੇ ਤੇ ਉਹਨਾਂ ਨੇ ਤਾਲੇ ਵੇਖੇ ਤੇ ਇਹਨਾਂ ਨੂੰ ਇਨਫੋਰਮ ਕੀਤਾ। ਇਹਨਾਂ ਨੇ ਇੱਥੇ ਆ ਕੇ ਫਿਰ ਸਾਨੂੰ ਸੂਚਿਤ ਕੀਤਾ 8, 8:30 ਵਜੇ ਅੱਜ, ਤੇ ਫਿਰ ਜੋ ਵੀ ਮੌਕਾ ਹਾਲਾਤ ਵੇਖ ਕੇ ਜੋ ਵੀ ਕਾਰਵਾਈ ਬਣਦੀ ਕੀਤੀ ਜਾਏਗੀ।
ਤੁਸੀਂ ਦੇਖਿਆ ਵਾ ਕਿੰਨਾ ਕੁ ਨੁਕਸਾਨ ਕਰ ਗਏ ਅੰਦਾਜ਼ਨ ਦਰਵਾਜ਼ੇ?
ਅੰਦਾਜ਼ਨ ਜੀ ਇਹਨਾਂ ਨੂੰ ਨਹੀਂ ਪਤਾ, ਇਹ ਆਪਣੇ ਪੁੱਛ ਰਹੇ ਆ, ਆਪਣੇ ਬੱਚਿਆਂ ਨੂੰ ਪੁੱਛ ਰਹੇ, ਆਪਣੇ ਰਿਸ਼ਤੇਦਾਰਾਂ ਨੂੰ ਪੁੱਛ ਰਹੇ, ਆਪਣੇ ਜਿੰਨਾ ਜਿੰਨਾ ਕੋਈ ਕਿੰਨਾ ਕੀ ਕੋਈ ਉਹ ਜਲਦੀ ਵੀ ਜਦੋਂ ਦੱਸਦੇ ਨੇ, ਆਪਣੇ ਸਟੇਟਮੈਂਟ ਲਿਖਾਉਣਗੇ, ਜੋ ਵੀ ਉਹਦੀ ਬਣਦੀ ਧਾਰਾਵਾਂ ਤਾਂ।
ਚੋਰ ਡੀਵੀਆਰ ਵਗੈਰਾ ਨਾਲ ਲੈ ਕੇ ਸੀਸੀਟੀਵੀ ਤੇ ਲੱਗੇ ਨੇ?
ਨਹੀਂ, ਹਜੇ ਕੋਈ ਨਹੀਂ, ਹਜੇ ਅਸੀਂ ਵੈਰੀਫਾਈ ਕਰ ਰਹੇ ਹਾਂ। ਫੋਰੈਂਸਿਕ ਟੀਮ ਸਾਡੀ ਆ ਰਹੀ ਹੈ, ਫਿੰਗਰਪ੍ਰਿੰਟ ਲੈ ਰਹੇ ਹਾਂ, ਜੋ ਵੀ ਇਹ ਲਿਖਾਉਣਗੇ ਉਹ ਹਾਲਾਤ ਉਹ ਧਾਰਾ ਦੇ ਹਿਸਾਬ ਨਾਲ ਕਾਰਵਾਈ।
ਅਭਿਮਨਿਊ ਉਧਰ।
ਹਾਂ, ਕੀ ਹੋਇਆ ਜੀ?
ਸਰ, ਇੱਥੇ ਚੋਰੀ ਹੋਈ ਹੈ ਸਾਡੇ।
ਕਿੱਥੇ ਗਏ ਨੇ?
ਅਸੀਂ ਦਿੱਲੀ ਗਏ ਸੀ।
ਅੱਛਾ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਗਿਆ ਨੂੰ? ਕੀ ਕੀ ਡਿਟੇਲ ਦੀ ਗੱਲ
ਕਿੰਨਾ ਵਾ, 15 ਦਿਨ ਹੋ ਗਏ ਸੀ ਮਦਰ ਨੂੰ ਗਏ। 15 ਕੁ ਦਿਨ ਹੋ ਗਏ ਸੀ, 15 ਨੂੰ ਗਏ ਸੀ। ਉਸ ਤੋਂ ਬਾਅਦ
ਕਿੱਦਾਂ ਪਤਾ ਲੱਗਾ?
ਇੱਥੇ ਅਸੀਂ ਆਪਣੇ ਇੱਕ ਕਿੰਨਾ ਵਾ ਬੰਦੇ ਨੂੰ ਭੇਜਿਆ ਤੇ ਉਸ ਤੋਂ ਬਾਅਦ ਉਹਨੇ ਆ ਕੇ ਵੇਖਿਆ ਕਿ ਮਤਲਬ ਲੋਕ ਟੁੱਟ ਗਏ ਨੇ, ਸਾਰੇ ਲੋਕ ਟੁੱਟ ਗਏ ਨੇ ਤੇ ਚੋਰੀ ਹੋਈ ਦੀ ਹੈ। ਫਿਰ ਅਸੀਂ ਉੱਥੋਂ ਮਾਰਨਿੰਗ ਚੱਲੇ ਆ ਤੇ ਪਹੁੰਚੇ।
ਕੀ ਕਰਦੇ ਹੋ?
ਕਿੰਨਾ ਵਾ, ਸਾਡੀ ਫੈਕਟਰੀ ਹੈ ਜੀਟੀ ਰੋਡ।
ਪਰਿਵਾਰ ਚ ਕੌਣ ਕੌਣ?
ਮੇਰੇ ਮਦਰ ਨੇ, ਵਾਈਫ।
ਕਿੰਨੇ ਕੁ
ਬੱਚੇ। ਹੱਲੇ ਕੋਈ ਆਈਡੀਆ ਐਸਟੀਮੇਟ ਹੀ ਨਹੀਂ ਹੈਗਾ ਲੱਗਣ ਦਾ।
ਅੰਦਾਜ਼ਨ ਕੀ ਕੀ ਲੈ ਗਏ ਘਰ ਤੋਂ?
ਕੋਈ ਹਲੇ ਕੈਸ਼ ਤੇ ਗੋਲਡ ਦਾ ਹੀ ਹੈ ਬਸ। ਹੁਣ ਇਹ ਨਹੀਂ ਸਮਝ ਆ ਰਿਹਾ, ਸਾਨੂੰ ਆਪ ਨਹੀਂ ਸਮਝ ਆ ਰਹੀ ਕੀ ਹੋਇਆ ਸਾਡੇ ਨਾਲ।
ਚੱਲ ਰਹੀ ਹੈ।
ਭਾਜੀ, ਇਹ ਕਿਹਦਾ ਘਰ ਵਾ ਤੇ ਕੀ ਹੋਇਆ ਕੀ?
ਇਹ ਜੀ ਸ਼ਾਮਲਤਾ ਅਗਰਵਾਲ ਜੀ ਦਾ ਘਰ ਆ। ਉਹ ਕਿਤੇ ਬਾਹਰ ਰੱਖੜੀ ਦੇ ਕਰਕੇ ਹਫ਼ਤਾ ਕੁ ਬਾਹਰ ਗਏ ਸੀ ਆਊਟ ਆਫ ਸਟੇਸ਼ਨ, ਤੇ ਉਹਨਾਂ ਨੂੰ ਕੱਲ੍ਹ ਉਹਨਾਂ ਨੇ ਅੱਜ ਸਾਨੂੰ 8 ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਸਾਡੇ ਘਰ ਦੇ ਤਾਲੇ ਟੁੱਟੇ ਆ ਤੇ ਸਾਡਾ ਕੋਈ ਸਮਾਨ ਚੋਰੀ ਹੋ ਗਿਆ। ਹਜੇ ਸਮਾਨ ਦਾ ਤੇ ਉਹਨਾਂ ਨੇ ਬਜ਼ੁਰਗ ਸੀ ਲੇਡੀ, ਉਹਨਾਂ ਨੂੰ ਹਿਸਾਬ ਦਾ ਹਜੇ ਪਤਾ ਨਹੀਂ ਲੱਗ ਚੁੱਕਿਆ ਕਿ ਕਿੰਨਾ ਕੁ ਚੋਰੀ ਹੋਇਆ, ਤੇ ਅਸੀਂ ਉਹਨਾਂ ਦੀ ਸਟੇਟਮੈਂਟ ਲੈ ਰਹੇ ਹਾਂ, ਪਰ ਹਜੇ ਸਮਾਨ ਦਾ ਵੈਰੀਫਾਈ ਨਹੀਂ ਹੋਇਆ। ਪੈਸੇ ਵੀ ਕੁਛ ਕਹਿ ਰਹੇ, ਪਰ ਉਹ ਪੂਰਾ ਐਗਜੈਕਟ ਨਹੀਂ ਕਹਿ ਰਹੇ ਕਿ ਕਿੰਨੇ ਚੋਰੀ ਹੋਏ ਆ, ਤੇ ਅਸੀਂ ਜੋ ਵੀ ਉਹਨਾਂ ਦੇ ਬਿਆਨਾਂ ਦੇ ਤਹਿਤ ਕਾਰਵਾਈ ਕਰ ਰਹੇ ਹਾਂ।
ਕੀ ਕਾਰੋਬਾਰ ਕਰਦੇ ਨੇ ਔਰ ਇਹਨਾਂ ਨੂੰ ਇਨਫੋਰਮੇਸ਼ਨ ਕਿੱਥੋਂ ਆਈ?
ਇਹਨਾਂ ਦੀ ਫੈਕਟਰੀ ਹੈ ਜੀ, ਫੈਕਟਰੀ ਹੈ। ਇਹਨਾਂ ਨੇ ਜਦੋਂ ਕੱਲ੍ਹ ਤਾਲੇ ਵੇਖੇ ਆ, ਇਹਨਾਂ ਦੇ ਨੌਕਰ ਆਇਆ ਸੀ ਕਿਤੇ ਤੇ ਉਹਨਾਂ ਨੇ ਤਾਲੇ ਵੇਖੇ ਤੇ ਇਹਨਾਂ ਨੂੰ ਇਨਫੋਰਮ ਕੀਤਾ। ਇਹਨਾਂ ਨੇ ਇੱਥੇ ਆ ਕੇ ਫਿਰ ਸਾਨੂੰ ਸੂਚਿਤ ਕੀਤਾ 8, 8:30 ਵਜੇ ਅੱਜ, ਤੇ ਫਿਰ ਜੋ ਵੀ ਮੌਕਾ ਹਾਲਾਤ ਵੇਖ ਕੇ ਜੋ ਵੀ ਕਾਰਵਾਈ ਬਣਦੀ ਕੀਤੀ ਜਾਏਗੀ।
ਤੁਸੀਂ ਦੇਖਿਆ ਵਾ ਕਿੰਨਾ ਕੁ ਨੁਕਸਾਨ ਕਰ ਗਏ ਅੰਦਾਜ਼ਨ ਦਰਵਾਜ਼ੇ?
ਅੰਦਾਜ਼ਨ ਜੀ ਇਹਨਾਂ ਨੂੰ ਨਹੀਂ ਪਤਾ, ਇਹ ਆਪਣੇ ਪੁੱਛ ਰਹੇ ਆ, ਆਪਣੇ ਬੱਚਿਆਂ ਨੂੰ ਪੁੱਛ ਰਹੇ, ਆਪਣੇ ਜਿੰਨਾ ਜਿੰਨਾ ਕੋਈ ਕਿੰਨਾ ਕੀ ਕੋਈ ਉਹ ਜਲਦੀ ਵੀ ਜਦੋਂ ਦੱਸਦੇ ਨੇ, ਆਪਣੇ ਸਟੇਟਮੈਂਟ ਲਿਖਾਉਣਗੇ, ਜੋ ਵੀ ਉਹਦੀ ਬਣਦੀ ਧਾਰਾਵਾਂ ਦਾ।
ਚੋਰ ਡੀਵੀਆਰ ਵਗੈਰਾ ਨਾਲ ਲੈ ਕੇ, ਸੀਸੀਟੀਵੀ ਤੇ ਲੱਗੀ ਹੈ?
ਨਹੀਂ, ਹਜੇ ਕੋਈ ਨਹੀਂ, ਹਜੇ ਅਸੀਂ ਵੈਰੀਫਾਈ ਕਰ ਰਹੇ ਹਾਂ। ਫੋਰੈਂਸਿਕ ਟੀਮ ਸਾਡੀ ਆ ਰਹੀ ਹੈ, ਫਿੰਗਰਪ੍ਰਿੰਟ ਲੈ ਰਹੇ ਹਾਂ, ਜੋ ਵੀ ਇਹ ਲਿਖਾਉਣਗੇ ਉਹ ਹਾਲਾਤ ਉਹ ਧਾਰਾ ਦੇ ਹਿਸਾਬ ਨਾਲ ਕਾਰਵਾਈ।
ਅਭਿਮਨਿਊ ਉਧਰ।
ਹਾਂ, ਕੀ ਹੋਇਆ ਜੀ?
ਸਰ, ਇੱਥੇ ਚੋਰੀ ਹੋਈ ਹੈ ਸਾਡੇ।
ਕਿੱਥੇ ਗਏ ਨੇ?
ਅਸੀਂ ਦਿੱਲੀ ਗਏ ਸੀ।
ਅੱਛਾ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਗਿਆ ਨੂੰ? ਕੀ ਕੀ ਡਿਟੇਲ ਦੀ ਗੱਲ
ਕਿੰਨਾ ਵਾ, 15 ਦਿਨ ਹੋ ਗਏ ਸੀ ਮਦਰ ਨੂੰ ਗਏ।
15 ਕੁ ਦਿਨ ਹੋ ਗਏ ਸੀਗੇ, 15 ਨੂੰ ਗਏ ਸੀਗੇ ਤੇ ਉਸ ਤੋਂ ਬਾਅਦ ਕੱਲ ਸਾਨੂੰ ਪਤਾ ਲੱਗਾ ਕਿ ਚੋਰੀ ਹੋ ਗਈ।
ਅੱਛਾ ਜੀ। ਅੱਛਾ ਜੀ, ਕਿੱਦਾਂ ਪਤਾ ਲੱਗਾ?
ਇੱਥੇ ਅਸੀਂ ਆਪਣੇ ਇੱਕ ਕੀ ਨਾਮ ਬੰਦੇ ਨੂੰ ਭੇਜਿਆ ਤੇ ਉਸ ਤੋਂ ਬਾਅਦ ਉਹਨੇ ਆ ਕੇ ਵੇਖਿਆ ਕਿ ਮਤਲਬ ਏਦਾਂ ਲੋਕ ਟੁੱਟ ਗਏ ਨੇ, ਸਾਰੇ ਲੋਕ ਟੁੱਟ ਗਏ ਨੇ ਤੇ ਚੋਰੀ ਹੋਈ ਦੀ ਹੈ।
ਹਾਂ।
ਫਿਰ ਅਸੀਂ ਉੱਥੋਂ ਮਾਰਨਿੰਗ ਚੱਲੇ ਆ ਤੇ ਪਹੁੰਚੇ।
ਕੀ ਕਰਦੇ ਹੋ ਤੁਸੀਂ?
ਕਿਦਾਂ ਸਾਡੀ ਫੈਕਟਰੀ ਹੈ ਜੀਟੀ ਰੋਡ।
ਪਰਿਵਾਰ ਚ ਕੌਣ ਕੌਣ?
ਮੇਰੇ ਮਦਰ ਨੇ, ਵਾਈਫ, ਬੱਚੇ।
ਕਿੰਨੇ ਕੁ ਦੀ ਚੋਰੀ ਹੋਈ ਅੰਦਾਜ਼ਾ?
ਹਲੇ ਕੋਈ ਆਈਡੀਆ ਐਸਟੀਮੇਟ ਹੀ ਨਹੀਂ ਹੈਗਾ ਲੱਗਣ ਦਾ।
ਅੰਦਾਜ਼ਨ ਕੀ ਕੀ ਲੈ ਗਏ ਘਰ ਤੋਂ ਕੁਛ ਦੇਖੋ?
ਕੋਈ ਹਲੇ ਕੈਸ਼ ਤੇ ਗੋਲਡ ਦਾ ਹੀ ਹੈ ਬਸ।
ਭਾਜੀ, ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਹੁਣ ਇਹ ਨਹੀਂ ਸਮਝ ਆ ਰਿਹਾ, ਸਾਨੂੰ ਆਪ ਨਹੀਂ ਸਮਝ ਆ ਰਹੀ ਕੀ ਹੋਇਆ ਸਾਡੇ ਨਾਲ।
ਥੋੜਾ ਦਿਮਾਗੀ ਸੰਤੁਲਨ।
ਭਾਜੀ, ਇਹ ਕਿਹਦਾ ਘਰ ਵਾ ਤੇ ਕੀ ਹੋਇਆ ਕੀ?
ਇਹ ਜੀ ਸ਼ਾਮਲਤਾ ਅਗਰਵਾਲ ਜੀ ਦਾ ਘਰ ਆ। ਉਹ ਕਿਤੇ ਬਾਹਰ ਰੱਖੜੀ ਦੇ ਕਰਕੇ ਹਫ਼ਤਾ ਕੁ ਬਾਹਰ ਗਏ ਸੀ ਆਊਟ ਆਫ ਸਟੇਸ਼ਨ, ਤੇ ਉਹਨਾਂ ਨੂੰ ਕੱਲ੍ਹ ਉਹਨਾਂ ਨੇ ਅੱਜ ਸਾਨੂੰ 8 ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਸਾਡੇ ਘਰ ਦੇ ਤਾਲੇ ਟੁੱਟੇ ਆ ਤੇ ਸਾਡਾ ਕੋਈ ਸਮਾਨ ਚੋਰੀ ਹੋ ਗਿਆ। ਹਜੇ ਸਮਾਨ ਦਾ ਤੇ ਉਹਨਾਂ ਨੇ ਬਜ਼ੁਰਗ ਸੀ ਲੇਡੀ, ਉਹਨਾਂ ਨੂੰ ਹਿਸਾਬ ਦਾ ਹਜੇ ਪਤਾ ਨਹੀਂ ਲੱਗ ਚੁੱਕਿਆ ਕਿ ਕਿੰਨਾ ਕੁ ਚੋਰੀ ਹੋਇਆ, ਤੇ ਅਸੀਂ ਉਹਨਾਂ ਦੀ ਸਟੇਟਮੈਂਟ ਲੈ ਰਹੇ ਹਾਂ, ਪਰ ਹਜੇ ਸਮਾਨ ਦਾ ਵੈਰੀਫਾਈ ਨਹੀਂ ਹੋਇਆ। ਪੈਸੇ ਵੀ ਕੁਛ ਕਹਿ ਰਹੇ, ਪਰ ਉਹ ਪੂਰਾ ਐਗਜੈਕਟ ਨਹੀਂ ਕਹਿ ਰਹੇ ਕਿ ਕਿੰਨੇ ਚੋਰੀ ਹੋਏ ਆ, ਤੇ ਅਸੀਂ ਜੋ ਵੀ ਉਹਨਾਂ ਦੇ ਬਿਆਨਾਂ ਦੇ ਤਹਿਤ ਕਾਰਵਾਈ ਕਰ ਰਹੇ ਹਾਂ।
ਕੀ ਕਾਰੋਬਾਰ ਕਰਦੇ ਤੇ ਇਹਨਾਂ ਨੂੰ ਇਨਫੋਰਮੇਸ਼ਨ ਕਿੱਥੋਂ ਆਈ?
ਇਹਨਾਂ ਦੀ ਫੈਕਟਰੀ ਹੈ ਜੀ, ਫੈਕਟਰੀ ਹੈ। ਇਹਨਾਂ ਨੇ ਜਦੋਂ ਕੱਲ੍ਹ ਤਾਲੇ ਵੇਖੇ ਆ, ਇਹਨਾਂ ਦੇ ਨੌਕਰ ਆਇਆ ਸੀ ਕਿਤੇ ਤੇ ਉਹਨਾਂ ਨੇ ਤਾਲੇ ਵੇਖੇ ਤੇ ਇਹਨਾਂ ਨੂੰ ਇਨਫੋਰਮ ਕੀਤਾ। ਇਹਨਾਂ ਨੇ ਇੱਥੇ ਆ ਕੇ ਫਿਰ ਸਾਨੂੰ ਸੂਚਿਤ ਕੀਤਾ 8, 8:30 ਵਜੇ ਅੱਜ, ਤੇ ਫਿਰ ਜੋ ਵੀ ਮੌਕਾ ਹਾਲਾਤ ਵੇਖ ਕੇ ਜੋ ਵੀ ਕਾਰਵਾਈ ਬਣਦੀ ਕੀਤੀ ਜਾਏਗੀ।
ਤੁਸੀਂ ਦੇਖਿਆ ਵਾ ਕਿੰਨਾ ਕੁ ਨੁਕਸਾਨ ਕਰ ਗਏ ਅੰਦਾਜ਼ਨ ਦਰਵਾਜ਼ੇ?
ਅੰਦਾਜ਼ਨ ਜੀ ਇਹਨਾਂ ਨੂੰ ਨਹੀਂ ਪਤਾ, ਇਹ ਆਪਣੇ ਪੁੱਛ ਰਹੇ ਆ, ਆਪਣੇ ਬੱਚਿਆਂ ਨੂੰ ਪੁੱਛ ਰਹੇ, ਆਪਣੇ ਰਿਸ਼ਤੇਦਾਰਾਂ ਨੂੰ ਪੁੱਛ ਰਹੇ, ਆਪਣੇ ਜਿੰਨਾ ਜਿੰਨਾ ਕੋਈ ਕਿੰਨਾ ਕੀ ਕੋਈ ਉਹ ਜਲਦੀ ਵੀ ਜਦੋਂ ਦੱਸਦੇ ਨੇ, ਆਪਣੇ ਸਟੇਟਮੈਂਟ ਲਿਖਾਉਣਗੇ, ਜੋ ਵੀ ਉਹਦੀ ਬਣਦੀ ਧਾਰਾਵਾਂ ਦਾ।
ਚੋਰ ਡੀਵੀਆਰ ਵਗੈਰਾ ਨਾਲ ਲੈ ਕੇ ਸੀਸੀਟੀਵੀ ਤੇ ਲੱਗੇ ਨੇ?
ਨਹੀਂ, ਹਜੇ ਕੋਈ ਨਹੀਂ, ਹਜੇ ਅਸੀਂ ਵੈਰੀਫਾਈ ਕਰ ਰਹੇ ਹਾਂ। ਫੋਰੈਂਸਿਕ ਟੀਮ ਸਾਡੀ ਆ ਰਹੀ ਹੈ, ਫਿੰਗਰਪ੍ਰਿੰਟ ਲੈ ਰਹੇ ਹਾਂ, ਜੋ ਵੀ ਇਹ ਲਿਖਾਉਣਗੇ ਉਹ ਹਾਲਾਤ ਉਹ ਧਾਰਾ ਦੇ ਹਿਸਾਬ ਕਾਰਵਾਈ।
ਅਭਿਮਨਿਊ ਉਧਰ।
ਹਾਂ, ਕੀ ਹੋਇਆ?
ਸਰ, ਇੱਥੇ ਚੋਰੀ ਹੋਈ ਹੈ ਸਾਡੇ, ਅਸੀਂ ਦਿੱਲੀ ਗਏ ਸੀ।
ਅੱਛਾ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਗਿਆ ਨੂੰ? ਕੀ ਕੀ ਡਿਟੇਲ ਦੀ ਗੱਲ
ਕਿੰਨਾ ਵਾ 15 ਦਿਨ ਹੋ ਗਏ ਸੀ ਮਦਰ ਨੂੰ ਗਏ, 15 ਕੁ ਦਿਨ ਹੋ ਗਏ ਸੀਗੇ, 15 ਨੂੰ ਗਏ ਸੀਗੇ ਤੇ ਉਸ ਤੋਂ ਬਾਅਦ ਕੱਲ ਸਾਨੂੰ ਪਤਾ ਲੱਗਾ ਕਿ ਚੋਰੀ ਹੋ ਗਈ।
ਅੱਛਾ ਜੀ। ਅੱਛਾ ਜੀ, ਕਿੱਦਾਂ ਪਤਾ ਲੱਗਾ?
ਇੱਥੇ ਅਸੀਂ ਆਪਣੇ ਇੱਕ ਕੀ ਨਾਮ ਬੰਦੇ ਨੂੰ ਭੇਜਿਆ ਤੇ ਉਸ ਤੋਂ ਬਾਅਦ ਉਹਨੇ ਆ ਕੇ ਵੇਖਿਆ ਕਿ ਮਤਲਬ ਏਦਾਂ ਲੋਕ ਟੁੱਟ ਗਏ ਨੇ, ਸਾਰੇ ਲੋਕ ਟੁੱਟ ਗਏ ਨੇ ਤੇ ਚੋਰੀ ਹੋਈ ਦੀ ਹੈ।
ਹਾਂ।
ਫਿਰ ਅਸੀਂ ਉੱਥੋਂ ਮਾਰਨਿੰਗ ਚੱਲੇ ਆ ਤੇ ਪਹੁੰਚੇ।
ਕੀ ਕਰਦੇ ਹੋ ਤੁਸੀਂ?
ਕਿਦਾਂ ਸਾਡੀ ਫੈਕਟਰੀ ਹੈ ਜੀਟੀ ਰੋਡ।
ਪਰਿਵਾਰ ਚ ਕੌਣ ਕੌਣ?
ਮੇਰੇ ਮਦਰ ਨੇ, ਵਾਈਫ, ਬੱਚੇ।
ਕਿੰਨੇ ਕੁ ਦੀ ਚੋਰੀ ਹੋਈ ਅੰਦਾਜ਼ਾ?
ਹਲੇ ਕੋਈ ਆਈਡੀਆ ਐਸਟੀਮੇਟ ਹੀ ਨਹੀਂ ਹੈਗਾ ਲੱਗਣ ਦਾ।
ਅੰਦਾਜ਼ਨ ਕੀ ਕੀ ਲੈ ਗਏ ਘਰ ਤੋਂ?
ਕੋਈ ਹਲੇ ਕੈਸ਼ ਤੇ ਗੋਲਡ ਦਾ ਹੀ ਹੈ ਬਸ। ਹੁਣ ਇਹ ਨਹੀਂ ਸਮਝ ਆ ਰਿਹਾ, ਸਾਨੂੰ ਆਪ ਨਹੀਂ ਸਮਝ ਆ ਰਹੀ ਕੀ ਹੋਇਆ ਸਾਡੇ ਨਾਲ।
ਭਾਜੀ, ਇਹ ਕਿਹਦਾ ਘਰ ਵਾ ਤੇ ਕੀ ਹੋਇਆ ਕੀ?
ਇਹ ਜੀ ਸ਼ਾਮਲਤਾ ਅਗਰਵਾਲ ਜੀ ਦਾ ਘਰ ਆ। ਉਹ ਕਿਤੇ ਬਾਹਰ ਰੱਖੜੀ ਦੇ ਕਰਕੇ ਹਫਤਾ ਕੁ ਬਾਹਰ ਗਏ ਸੀ ਆਊਟ ਆਫ ਸਟੇਸ਼ਨ। ਉਹਨਾਂ ਨੂੰ ਕੱਲ੍ਹ, ਉਹਨਾਂ ਨੇ ਅੱਜ ਸਾਨੂੰ 8 ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਸਾਡੇ ਘਰ ਦੇ ਤਾਲੇ ਟੁੱਟੇ ਆ ਤੇ ਸਾਡਾ ਕੋਈ ਸਮਾਨ ਚੋਰੀ ਹੋ ਗਿਆ। ਹਜੇ ਸਮਾਨ ਦਾ ਤੇ ਉਹਨਾਂ ਨੇ ਬਜ਼ੁਰਗ ਸੀ ਲੇਡੀ, ਉਹਨਾਂ ਨੂੰ ਹਿਸਾਬ ਦਾ ਹਜੇ ਪਤਾ ਨਹੀਂ ਲੱਗ ਚੁੱਕਿਆ ਕਿ ਕਿੰਨਾ ਕੁ ਚੋਰੀ ਹੋਇਆ। ਤੇ ਅਸੀਂ ਉਹਨਾਂ ਦੀ ਸਟੇਟਮੈਂਟ ਲੈ ਰਹੇ ਹਾਂ, ਪਰ ਹਜੇ ਸਮਾਨ ਦਾ ਵੈਰੀਫਾਈ ਨਹੀਂ ਹੋਇਆ। ਪੈਸੇ ਵੀ ਕੁਛ ਕਹਿ ਰਹੇ, ਪਰ ਉਹ ਪੂਰਾ ਐਗਜੈਕਟ ਨਹੀਂ ਕਹਿ ਰਹੇ ਕਿ ਕਿੰਨੇ ਚੋਰੀ ਹੋਏ ਆ। ਤੇ ਅਸੀਂ ਜੋ ਵੀ ਉਹਨਾਂ ਦੇ ਬਿਆਨਾਂ ਦੇ ਤਹਿਤ ਕਾਰਵਾਈ ਕਰ ਰਹੇ ਹਾਂ।
ਕੀ ਕਾਰੋਬਾਰ ਕਰਦੇ ਤੇ ਔਰ ਇਹਨਾਂ ਨੂੰ ਇਨਫੋਰਮੇਸ਼ਨ ਕਿੱਥੋਂ ਆਈ?
ਇਹਨਾਂ ਦੀ ਫੈਕਟਰੀ ਹੈ ਜੀ, ਫੈਕਟਰੀ ਹੈ। ਇਹਨਾਂ ਨੇ ਜਦੋਂ ਕੱਲ੍ਹ ਤਾਲੇ ਵੇਖੇ ਆ, ਇਹਨਾਂ ਦੇ ਨੌਕਰ ਆਇਆ ਸੀ ਕਿਤੇ ਤੇ ਉਹਨਾਂ ਨੇ ਤਾਲੇ ਵੇਖੇ ਤੇ ਇਹਨਾਂ ਨੂੰ ਇਨਫੋਰਮ ਕੀਤਾ। ਇਹਨਾਂ ਨੇ ਇੱਥੇ ਆ ਕੇ ਫਿਰ ਸਾਨੂੰ ਸੂਚਿਤ ਕੀਤਾ 8, 8:30 ਵਜੇ ਅੱਜ। ਤੇ ਫਿਰ ਜੋ ਵੀ ਮੌਕਾ ਹਾਲਾਤ ਵੇਖ ਕੇ ਜੋ ਵੀ ਕਾਰਵਾਈ ਬਣਦੀ ਕੀਤੀ ਜਾਏਗੀ।
ਤੁਸੀਂ ਦੇਖਿਆ ਵਾ ਕਿੰਨਾ ਕੁ ਨੁਕਸਾਨ ਕਰ ਗਏ ਅੰਦਾਜ਼ਨ ਦਰਵਾਜ਼ੇ?
ਅੰਦਾਜ਼ਨ ਜੀ ਇਹਨਾਂ ਨੂੰ ਨਹੀਂ ਪਤਾ, ਇਹ ਆਪਣੇ ਪੁੱਛ ਰਹੇ ਆ, ਆਪਣੇ ਬੱਚਿਆਂ ਨੂੰ ਪੁੱਛ ਰਹੇ, ਆਪਣੇ ਰਿਸ਼ਤੇਦਾਰਾਂ ਨੂੰ ਪੁੱਛ ਰਹੇ, ਆਪਣੇ ਜਿੰਨਾ ਜਿੰਨਾ ਕੋਈ ਕਿੰਨਾ ਕੀ ਕੋਈ ਉਹ ਜਲਦੀ ਵੀ ਜਦੋਂ ਦੱਸਦੇ ਨੇ, ਆਪਣੇ ਸਟੇਟਮੈਂਟ ਲਿਖਾਉਣਗੇ, ਜੋ ਵੀ ਉਹਦੀ ਬਣਦੀ ਧਾਰਾਵਾਂ ਦਾ।
ਚੋਰ ਡੀਵੀਆਰ ਵਗੈਰਾ ਨਾਲ ਲੈ ਕੇ ਸੀਸੀਟੀਵੀ ਤੇ ਲੱਗੇ ਨੇ?
ਨਹੀਂ, ਹਜੇ ਕੋਈ ਨਹੀਂ, ਹਜੇ ਅਸੀਂ ਵੈਰੀਫਾਈ ਕਰ ਰਹੇ ਹਾਂ। ਫੋਰੈਂਸਿਕ ਟੀਮ ਸਾਡੀ ਆ ਰਹੀ ਹੈ, ਫਿੰਗਰਪ੍ਰਿੰਟ ਲੈ ਰਹੇ ਹਾਂ, ਜੋ ਵੀ ਇਹ ਲਿਖਾਉਣਗੇ ਉਹ ਹਾਲਾਤ ਉਹ ਧਾਰਾ ਦੇ ਹਿਸਾਬ ਨਾਲ ਕਾਰਵਾਈ।
ਅਭਿਮਨਿਊ ਉਧਰ।
ਹਾਂ, ਕੀ ਹੋਇਆ ਜੀ?
ਸਰ, ਇੱਥੇ ਚੋਰੀ ਹੋਈ ਹੈ ਸਾਡੇ।
ਕਿੱਥੇ ਗਏ ਨੇ?
ਅਸੀਂ ਦਿੱਲੀ ਗਏ ਸੀ।
ਅੱਛਾ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਗਿਆ ਨੂੰ? ਕੀ ਕੀ ਡਿਟੇਲ ਦੀ ਗੱਲ ਦੱਸ।
ਕਿੰਨਾ ਵਾ, 15 ਦਿਨ ਹੋ ਗਏ ਸੀ ਮਦਰ ਨੂੰ ਗਏ। 15 ਦਿਨ ਹੋ ਗਏ ਸੀਗੇ, 15 ਨੂੰ ਗਏ ਸੀਗੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਕੱਲ ਸਾਨੂੰ ਪਤਾ ਲੱਗਾ ਕਿ ਚੋਰੀ ਹੋ ਗਈ।
ਅੱਛਾ ਜੀ, ਕਿੱਦਾਂ ਪਤਾ ਲੱਗਾ?
ਇੱਥੇ ਅਸੀਂ ਆਪਣੇ ਇੱਕ ਕੀ ਨਾਮ ਬੰਦੇ ਨੂੰ ਭੇਜਿਆ ਤੇ ਉਸ ਤੋਂ ਬਾਅਦ ਉਹਨੇ ਆ ਕੇ ਵੇਖਿਆ ਕਿ ਮਤਲਬ ਏਦਾਂ ਲੌਕ ਟੁੱਟ ਗਏ ਨੇ, ਸਾਰੇ ਲੌਕ ਟੁੱਟ ਗਏ ਨੇ ਤੇ ਚੋਰੀ ਹੋਈ ਦੀ ਹੈ।
ਹਾਂ।
ਫਿਰ ਅਸੀਂ ਉੱਥੋਂ ਮਾਰਨਿੰਗ ਚੱਲੇ ਆ ਤੇ ਪਹੁੰਚੇ।
ਕੀ ਕਰਦੇ ਹੋ ਤੁਸੀਂ?
ਕਿਨਾ ਸਾਡੀ ਫੈਕਟਰੀ ਹੈ ਜੀਟੀ ਰੋਡ।
ਪਰਿਵਾਰ ਚ ਕੌਣ ਕੌਣ?
ਮੇਰੇ ਮਦਰ ਨੇ, ਵਾਈਫ, ਬੱਚੇ।
ਕਿੰਨੇ ਕੁ ਚੋਰੀ ਹੋ ਗਈ ਅੰਦਾਜ਼ਨ?
ਹਲੇ ਕੋਈ ਆਈਡੀਆ ਐਸਟੀਮੇਟ ਹੀ ਨਹੀਂ ਹੈਗਾ ਲੱਗਣ ਦਾ।
ਅੰਦਾਜ਼ਨ ਕੀ ਕੀ ਲੈ ਗਏ ਘਰ ਤੋਂ?
ਕੋਈ ਹਲੇ ਕੈਸ਼ ਤੇ ਗੋਲਡ ਦਾ ਹੀ ਹੈ ਬਸ। ਹੁਣ ਇਹ ਨਹੀਂ ਸਮਝ ਆ ਰਿਹਾ, ਸਾਨੂੰ ਆਪ ਨਹੀਂ ਸਮਝ ਆ ਰਹੀ ਕੀ ਹੋਇਆ ਸਾਡੇ ਨਾਲ।
ਭਾਜੀ, ਇਹ ਕਿਹਦਾ ਘਰ ਵਾ ਤੇ ਕੀ ਹੋਇਆ ਕੀ?
ਇਹ ਜੀ ਸ਼ਾਮਲਤਾ ਅਗਰਵਾਲ ਜੀ ਦਾ ਘਰ ਆ। ਉਹ ਕਿਤੇ ਬਾਹਰ ਰੱਖੜੀ ਦੇ ਕਰਕੇ ਹਫਤਾ ਕੁ ਬਾਹਰ ਗਏ ਸੀ ਆਊਟ ਆਫ ਸਟੇਸ਼ਨ। ਤੇ ਉਹਨਾਂ ਨੂੰ ਕੱਲ੍ਹ, ਉਹਨਾਂ ਨੇ ਅੱਜ ਸਾਨੂੰ 8 ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਸਾਡੇ ਘਰ ਦੇ ਤਾਲੇ ਟੁੱਟੇ ਆ ਤੇ ਸਾਡਾ ਕੋਈ ਸਮਾਨ ਚੋਰੀ ਹੋ ਗਿਆ। ਹਜੇ ਸਮਾਨ ਦਾ ਤੇ ਉਹਨਾਂ ਨੇ ਬਜ਼ੁਰਗ ਸੀ ਲੇਡੀ, ਉਹਨਾਂ ਨੂੰ ਹਿਸਾਬ ਦਾ ਹਜੇ ਪਤਾ ਨਹੀਂ ਲੱਗ ਚੁੱਕਿਆ ਕਿ ਕਿੰਨਾ ਕੁ ਚੋਰੀ ਹੋਇਆ। ਤੇ ਅਸੀਂ ਉਹਨਾਂ ਦੀ ਸਟੇਟਮੈਂਟ ਲੈ ਰਹੇ ਹਾਂ, ਪਰ ਹਜੇ ਸਮਾਨ ਦਾ ਵੈਰੀਫਾਈ ਨਹੀਂ ਹੋਇਆ। ਪੈਸੇ ਵੀ ਕੁਛ ਕਹਿ ਰਹੇ, ਪਰ ਉਹ ਪੂਰਾ ਐਗਜੈਕਟ ਨਹੀਂ ਕਹਿ ਰਹੇ ਕਿ ਕਿੰਨੇ ਚੋਰੀ ਹੋਏ ਆ। ਤੇ ਅਸੀਂ ਜੋ ਵੀ ਉਹਨਾਂ ਦੇ ਬਿਆਨਾਂ ਦੇ ਤਹਿਤ ਕਾਰਵਾਈ ਕਰ ਰਹੇ ਹਾਂ।
ਕੀ ਕਾਰੋਬਾਰ ਕਰਦੇ ਔਰ ਇਹਨਾਂ ਨੂੰ ਇਨਫੋਰਮੇਸ਼ਨ ਕਿੱਥੋਂ ਆਈ?
ਇਹਨਾਂ ਦੀ ਫੈਕਟਰੀ ਹੈ ਜੀ, ਫੈਕਟਰੀ ਹੈ। ਇਹਨਾਂ ਨੇ ਜਦੋਂ ਕੱਲ੍ਹ ਤਾਲੇ ਵੇਖੇ ਆ, ਇਹਨਾਂ ਦੇ ਨੌਕਰ ਆਇਆ ਸੀ ਕਿਤੇ ਤੇ ਉਹਨਾਂ ਨੇ ਤਾਲੇ ਵੇਖੇ ਤੇ ਇਹਨਾਂ ਨੂੰ ਇਨਫੋਰਮ ਕੀਤਾ। ਇਹਨਾਂ ਨੇ ਇੱਥੇ ਆ ਕੇ ਫਿਰ ਸਾਨੂੰ ਸੂਚਿਤ ਕੀਤਾ 8, 8:30 ਵਜੇ ਅੱਜ, ਤੇ ਫਿਰ ਜੋ ਵੀ ਮੌਕਾ ਹਾਲਾਤ ਵੇਖ ਕੇ ਜੋ ਵੀ ਕਾਰਵਾਈ ਬਣਦੀ ਕੀਤੀ ਜਾਏਗੀ।
ਤੁਸੀਂ ਦੇਖਿਆ ਵਾ ਕਿੰਨਾ ਕੁ ਨੁਕਸਾਨ ਕਰ ਗਏ ਅੰਦਾਜ਼ਨ ਦਰਵਾਜ਼ੇ?
ਅੰਦਾਜ਼ਨ ਜੀ ਇਹਨਾਂ ਨੂੰ ਨਹੀਂ ਪਤਾ, ਇਹ ਆਪਣੇ ਪੁੱਛ ਰਹੇ ਆ, ਆਪਣੇ ਬੱਚਿਆਂ ਨੂੰ ਪੁੱਛ ਰਹੇ, ਆਪਣੇ ਰਿਸ਼ਤੇਦਾਰਾਂ ਨੂੰ ਪੁੱਛ ਰਹੇ, ਆਪਣੇ ਜਿੰਨਾ ਜਿੰਨਾ ਕੋਈ ਕਿੰਨਾ ਕੀ ਕੋਈ ਉਹ ਜਲਦੀ ਵੀ ਜਦੋਂ ਦੱਸਦੇ ਨੇ, ਆਪਣੇ ਸਟੇਟਮੈਂਟ ਲਿਖਾਉਣਗੇ, ਜੋ ਵੀ ਉਹਦੀ ਬਣਦੀ ਧਾਰਾਵਾਂ ਤਾਂ।
ਚੋਰ ਡੀਵੀਆਰ ਵਗੈਰਾ ਨਾਲ ਲੈ ਕੇ ਸੀਸੀਟੀਵੀ ਤੇ ਲੱਗੀ ਹੈ?
ਨਹੀਂ, ਹਜੇ ਕੋਈ ਨਹੀਂ, ਹਜੇ ਅਸੀਂ ਵੈਰੀਫਾਈ ਕਰ ਰਹੇ ਹਾਂ। ਫੋਰੈਂਸਿਕ ਟੀਮ ਸਾਡੀ ਆ ਰਹੀ ਹੈ, ਫਿੰਗਰਪ੍ਰਿੰਟ ਲੈ ਰਹੇ ਹਾਂ, ਜੋ ਵੀ ਇਹ ਲਿਖਾਉਣਗੇ ਉਹ ਹਾਲਾਤ ਉਹ ਧਾਰਾ ਦੇ ਹਿਸਾਬ ਕਾਰਵਾਈ।
ਅਭਿਮਨਿਊ ਉਧਰ।
ਹਾਂ, ਕੀ ਹੋਇਆ ਜੀ?
ਸਰ, ਇੱਥੇ ਚੋਰੀ ਹੋਈ ਹੈ ਸਾਡੇ।
ਕਿੱਥੇ ਗਏ ਨੇ?
ਅਸੀਂ ਦਿੱਲੀ ਗਏ ਸੀ।
ਅੱਛਾ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਗਿਆ ਨੂੰ? ਕੀ ਕੀ ਡਿਟੇਲ ਦੀ ਗੱਲ ਦੱਸਣਾ।
ਕਿੰਨਾ ਵਾ, 15 ਦਿਨ ਹੋ ਗਏ ਸੀ ਮਦਰ ਨੂੰ ਗਏ। 15 ਕੁ ਦਿਨ ਹੋ ਗਏ ਸੀਗੇ, 15 ਨੂੰ ਗਏ ਸੀਗੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਕੱਲ ਸਾਨੂੰ ਪਤਾ ਲੱਗਾ ਕਿ ਚੋਰੀ ਹੋ ਗਈ।
ਅੱਛਾ ਜੀ, ਕਿੱਦਾਂ ਪਤਾ ਲੱਗਾ?
ਇੱਥੇ ਅਸੀਂ ਆਪਣੇ ਇੱਕ ਕੀ ਨਾਮ ਬੰਦੇ ਨੂੰ ਭੇਜਿਆ ਤੇ ਉਸ ਤੋਂ ਬਾਅਦ ਉਹਨੇ ਆ ਕੇ ਵੇਖਿਆ ਕਿ ਮਤਲਬ ਏਦਾਂ ਲੋਕ ਟੁੱਟ ਗਏ ਨੇ, ਸਾਰੇ ਲੋਕ ਟੁੱਟ ਗਏ ਨੇ ਤੇ ਚੋਰੀ ਹੋਈ ਦੀ ਹੈ।
ਹਾਂ।
ਫਿਰ ਅਸੀਂ ਉੱਥੋਂ ਮਾਰਨਿੰਗ ਚੱਲੇ ਆ ਤੇ ਪਹੁੰਚੇ।
ਕੀ ਕਰਦੇ ਹੋ ਤੁਸੀਂ?
ਕਿਦਾਂ ਸਾਡੀ ਫੈਕਟਰੀ ਹੈ ਜੀਟੀ ਰੋਡ।
ਪਰਿਵਾਰ ਚ ਕੌਣ ਕੌਣ?
ਮੇਰੇ ਮਦਰ ਨੇ, ਵਾਈਫ, ਬੱਚੇ।
ਕਿੰਨੇ ਕੁ ਦੀ ਚੋਰੀ ਹੋਈ ਅੰਦਾਜ਼ਨ?
ਹਲੇ ਕੋਈ ਆਈਡੀਆ ਐਸਟੀਮੇਟ ਹੀ ਨਹੀਂ ਹੈਗਾ ਲੱਗਣ ਦਾ।
ਅੰਦਾਜ਼ਨ ਕੀ ਕੀ ਲੈ ਗਏ ਘਰ ਤੋਂ?
ਕੋਈ ਹਲੇ ਕੈਸ਼ ਤੇ ਗੋਲਡ ਦਾ ਹੀ ਹੈ ਬਸ।
ਭਾਜੀ, ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਹੁਣ ਇਹ ਨਹੀਂ ਸਮਝ ਆ ਰਿਹਾ, ਸਾਨੂੰ ਆਪ ਨਹੀਂ ਸਮਝ ਆ ਰਹੀ ਕੀ ਹੋਇਆ ਸਾਡੇ ਨਾਲ।
ਥੋੜਾ ਦਿਮਾਗੀ ਸੰਤੁਲਨ।
ਭਾਜੀ, ਇਹ ਕਿਹਦਾ ਘਰ ਵਾ ਤੇ ਕੀ ਹੋਇਆ ਕੀ?
ਇਹ ਜੀ ਸ਼ਾਮਲਤਾ ਅਗਰਵਾਲ ਜੀ ਦਾ ਘਰ ਆ। ਉਹ ਕਿਤੇ ਬਾਹਰ ਰੱਖੜੀ ਦੇ ਕਰਕੇ ਹਫ਼ਤਾ ਕੁ ਬਾਹਰ ਗਏ ਸੀ ਆਊਟ ਆਫ ਸਟੇਸ਼ਨ, ਤੇ ਉਹਨਾਂ ਨੂੰ ਕੱਲ੍ਹ ਉਹਨਾਂ ਨੇ ਅੱਜ ਸਾਨੂੰ 8 ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਸਾਡੇ ਘਰ ਦੇ ਤਾਲੇ ਟੁੱਟੇ ਆ ਤੇ ਸਾਡਾ ਕੋਈ ਸਮਾਨ ਚੋਰੀ ਹੋ ਗਿਆ। ਹਜੇ ਸਮਾਨ ਦਾ ਤੇ ਉਹਨਾਂ ਨੇ ਬਜ਼ੁਰਗ ਸੀ ਲੇਡੀ, ਉਹਨਾਂ ਨੂੰ ਹਿਸਾਬ ਦਾ ਹਜੇ ਪਤਾ ਨਹੀਂ ਲੱਗ ਚੁੱਕਿਆ ਕਿ ਕਿੰਨਾ ਕੁ ਚੋਰੀ ਹੋਇਆ, ਤੇ ਅਸੀਂ ਉਹਨਾਂ ਦੀ ਸਟੇਟਮੈਂਟ ਲੈ ਰਹੇ ਹਾਂ, ਪਰ ਹਜੇ ਸਮਾਨ ਦਾ ਵੈਰੀਫਾਈ ਨਹੀਂ ਹੋਇਆ। ਪੈਸੇ ਵੀ ਕੁਛ ਕਹਿ ਰਹੇ, ਪਰ ਉਹ ਪੂਰਾ ਐਗਜੈਕਟ ਨਹੀਂ ਕਹਿ ਰਹੇ ਕਿ ਕਿੰਨੇ ਚੋਰੀ ਹੋਏ ਆ, ਤੇ ਅਸੀਂ ਜੋ ਵੀ ਉਹਨਾਂ ਦੇ ਬਿਆਨਾਂ ਦੇ ਤਹਿਤ ਕਾਰਵਾਈ ਕਰ ਰਹੇ ਹਾਂ।
ਕੀ ਕਾਰੋਬਾਰ ਕਰਦੇ ਤੇ ਔਰ ਇਹਨਾਂ ਨੂੰ ਇਨਫੋਰਮੇਸ਼ਨ ਕਿੱਥੋਂ ਆਈ?
ਇਹਨਾਂ ਦੀ ਫੈਕਟਰੀ ਹੈ ਜੀ, ਫੈਕਟਰੀ ਹੈ। ਇਹਨਾਂ ਨੇ ਜਦੋਂ ਕੱਲ੍ਹ ਤਾਲੇ ਵੇਖੇ ਆ, ਇਹਨਾਂ ਦੇ ਨੌਕਰ ਆਇਆ ਸੀ ਕਿਤੇ ਤੇ ਉਹਨਾਂ ਨੇ ਤਾਲੇ ਵੇਖੇ ਤੇ ਇਹਨਾਂ ਨੂੰ ਇਨਫੋਰਮ ਕੀਤਾ। ਇਹਨਾਂ ਨੇ ਇੱਥੇ ਆ ਕੇ ਫਿਰ ਸਾਨੂੰ ਸੂਚਿਤ ਕੀਤਾ 8, 8:30 ਵਜੇ ਅੱਜ, ਤੇ ਫਿਰ ਜੋ ਵੀ ਮੌਕਾ ਹਾਲਾਤ ਵੇਖ ਕੇ ਜੋ ਵੀ ਕਾਰਵਾਈ ਬਣਦੀ ਕੀਤੀ ਜਾਏਗੀ।
ਤੁਸੀਂ ਦੇਖਿਆ ਵਾ ਕਿੰਨਾ ਕੁ ਨੁਕਸਾਨ ਕਰ ਗਏ ਅੰਦਾਜ਼ਨ ਦਰਵਾਜ਼ੇ?
ਅੰਦਾਜ਼ਨ ਜੀ ਇਹਨਾਂ ਨੂੰ ਨਹੀਂ ਪਤਾ, ਇਹ ਆਪਣੇ ਪੁੱਛ ਰਹੇ ਆ, ਆਪਣੇ ਬੱਚਿਆਂ ਨੂੰ ਪੁੱਛ ਰਹੇ, ਆਪਣੇ ਰਿਸ਼ਤੇਦਾਰਾਂ ਨੂੰ ਪੁੱਛ ਰਹੇ, ਆਪਣੇ ਜਿੰਨਾ ਜਿੰਨਾ ਕੋਈ ਕਿੰਨਾ ਕੀ ਕੋਈ ਉਹ ਜਲਦੀ ਵੀ ਜਦੋਂ ਦੱਸਦੇ ਨੇ, ਆਪਣੇ ਸਟੇਟਮੈਂਟ ਲਿਖਾਉਣਗੇ, ਜੋ ਵੀ ਉਹਦੀ ਬਣਦੀ ਧਾਰਾਵਾਂ ਤਾਂ।
ਚੋਰ ਡੀਵੀਆਰ ਵਗੈਰਾ ਨਾਲ ਲੈ ਕੇ ਸੀਸੀਟੀਵੀ ਤੇ ਲੱਗੀ ਹੈ?
ਨਹੀਂ, ਹਜੇ ਕੋਈ ਨਹੀਂ, ਹਜੇ ਅਸੀਂ ਵੈਰੀਫਾਈ ਕਰ ਰਹੇ ਹਾਂ। ਫੋਰੈਂਸਿਕ ਟੀਮ ਸਾਡੀ ਆ ਰਹੀ ਹੈ, ਫਿੰਗਰਪ੍ਰਿੰਟ ਲੈ ਰਹੇ ਹਾਂ, ਜੋ ਵੀ ਇਹ ਲਿਖਾਉਣਗੇ ਉਹ ਹਾਲਾਤ ਉਹ ਧਾਰਾ ਦੇ ਹਿਸਾਬ ਕਾਰਵਾਈ।
ਅਭਿਮਨਿਊ ਉਧਰ।
ਹਾਂ, ਕੀ ਹੋਇਆ ਜੀ?
ਸਰ, ਇੱਥੇ ਚੋਰੀ ਹੋਈ ਹੈ ਸਾਡੇ।
ਕਿੱਥੇ ਗਏ ਨੇ?
ਅਸੀਂ ਦਿੱਲੀ ਗਏ ਸੀ।
ਅੱਛਾ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਗਿਆ ਨੂੰ? ਕੀ ਡਿਟੇਲ ਚ ਕਰਦਾ?
ਕਿੰਨਾ ਵਾ, 15 ਦਿਨ ਹੋ ਗਏ ਸੀ ਮਦਰ ਨੂੰ ਗਏ। 15 ਕੁ ਦਿਨ ਹੋ ਗਏ ਸੀਗੇ, 15 ਨੂੰ ਗਏ ਸੀਗੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਕੱਲ ਸਾਨੂੰ ਪਤਾ ਲੱਗਾ ਕਿ ਚੋਰੀ ਹੋ ਗਈ।
ਅੱਛਾ ਜੀ, ਕਿੱਦਾਂ ਪਤਾ ਲੱਗਾ?
ਇੱਥੇ ਅਸੀਂ ਆਪਣੇ ਇੱਕ ਕਿੰਨਾ ਵਾ ਬੰਦੇ ਨੂੰ ਭੇਜਿਆ ਤੇ ਉਸ ਤੋਂ ਬਾਅਦ ਉਹਨੇ ਆ ਕੇ ਵੇਖਿਆ ਕਿ ਮਤਲਬ ਏਦਾਂ ਲੋਕ ਟੁੱਟ ਗਏ ਨੇ, ਸਾਰੇ ਲੋਕ ਟੁੱਟ ਗਏ ਨੇ ਤੇ ਚੋਰੀ ਹੋਈ ਦੀ ਹੈ।
ਹਾਂ।
ਫਿਰ ਅਸੀਂ ਉੱਥੋਂ ਮਾਰਨਿੰਗ ਚੱਲੇ ਆ ਤੇ ਪਹੁੰਚੇ।
ਕੀ ਕਰਦੇ ਹੋ ਤੁਸੀਂ?
ਕਿੰਨਾ ਸਾਡੀ ਫੈਕਟਰੀ ਹੈ ਜੀਟੀ ਰੋਡ।
ਪਰਿਵਾਰ ਚ ਕੌਣ ਕੌਣ?
ਮੇਰੇ ਮਦਰ ਨੇ, ਵਾਈਫ, ਬੱਚੇ।
ਕਿੰਨੇ ਕੁ ਦੀ ਚੋਰੀ ਹੋਈ ਅੰਦਾਜ਼ਾ?
ਹਲੇ ਕੋਈ ਆਈਡੀਆ ਐਸਟੀਮੇਟ ਹੀ ਨਹੀਂ ਹੈਗਾ ਲੱਗਣ ਦਾ।
ਅੰਦਾਜ਼ਨ ਕੀ ਕੀ ਲੈ ਗਏ ਘਰ ਤੋਂ?
ਕੋਈ ਹਲੇ ਕੈਸ਼ ਤੇ ਗੋਲਡ ਦਾ ਹੀ ਹੈ ਬਸ।
ਭਾਜੀ, ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਹੁਣ ਇਹ ਨਹੀਂ ਸਮਝ ਆ ਰਿਹਾ, ਸਾਨੂੰ ਆਪ ਨਹੀਂ ਸਮਝ ਆ ਰਹੀ ਕੀ ਹੋਇਆ ਸਾਡੇ ਨਾਲ।
ਥੋੜਾ ਦਿਮਾਗੀ ਸੰਤੁਲਨ।
ਭਾਜੀ, ਇਹ ਕਿਹਦਾ ਘਰ ਵਾ ਤੇ ਕੀ ਹੋਇਆ ਕੀ?
ਇਹ ਜੀ ਸ਼ਾਮਲਤਾ ਅਗਰਵਾਲ ਜੀ ਦਾ ਘਰ ਆ। ਉਹ ਕਿਤੇ ਬਾਹਰ ਰੱਖੜੀ ਦੇ ਕਰਕੇ ਹਫ਼ਤਾ ਕੁ ਬਾਹਰ ਗਏ ਸੀ ਆਊਟ ਆਫ ਸਟੇਸ਼ਨ, ਤੇ ਉਹਨਾਂ ਨੂੰ ਕੱਲ੍ਹ ਉਹਨਾਂ ਨੇ ਅੱਜ ਸਾਨੂੰ 8 ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਸਾਡੇ ਘਰ ਦੇ ਤਾਲੇ ਟੁੱਟੇ ਆ ਤੇ ਸਾਡਾ ਕੋਈ ਸਮਾਨ ਚੋਰੀ ਹੋ ਗਿਆ। ਹਜੇ ਸਮਾਨ ਦਾ ਤੇ ਉਹਨਾਂ ਨੇ ਬਜ਼ੁਰਗ ਸੀ ਲੇਡੀ, ਉਹਨਾਂ ਨੂੰ ਹਿਸਾਬ ਦਾ ਹਜੇ ਪਤਾ ਨਹੀਂ ਲੱਗ ਚੁੱਕਿਆ ਕਿ ਕਿੰਨਾ ਕੁ ਚੋਰੀ ਹੋਇਆ, ਤੇ ਅਸੀਂ ਉਹਨਾਂ ਦੀ ਸਟੇਟਮੈਂਟ ਲੈ ਰਹੇ ਹਾਂ, ਪਰ ਹਜੇ ਸਮਾਨ ਦਾ ਵੈਰੀਫਾਈ ਨਹੀਂ ਹੋਇਆ। ਪੈਸੇ ਵੀ ਕੁਛ ਕਹਿ ਰਹੇ, ਪਰ ਉਹ ਪੂਰਾ ਐਗਜੈਕਟ ਨਹੀਂ ਕਹਿ ਰਹੇ ਕਿ ਕਿੰਨੇ ਚੋਰੀ ਹੋਏ ਆ, ਤੇ ਅਸੀਂ ਜੋ ਵੀ ਉਹਨਾਂ ਦੇ ਬਿਆਨਾਂ ਦੇ ਤਹਿਤ ਕਾਰਵਾਈ ਕਰ ਰਹੇ ਹਾਂ।
ਕੀ ਕਾਰੋਬਾਰ ਕਰਦੇ ਤੇ ਇਹਨਾਂ ਨੂੰ ਇਨਫੋਰਮੇਸ਼ਨ ਕਿੱਥੋਂ ਆਈ?
ਇਹਨਾਂ ਦੀ ਫੈਕਟਰੀ ਹੈ ਜੀ, ਫੈਕਟਰੀ ਹੈ। ਇਹਨਾਂ ਨੇ ਜਦੋਂ ਕੱਲ੍ਹ ਤਾਲੇ ਵੇਖੇ ਆ, ਇਹਨਾਂ ਦੇ ਨੌਕਰ ਆਇਆ ਸੀ ਕਿਤੇ ਤੇ ਉਹਨਾਂ ਨੇ ਤਾਲੇ ਵੇਖੇ ਤੇ ਇਹਨਾਂ ਨੂੰ ਇਨਫੋਰਮ ਕੀਤਾ। ਇਹਨਾਂ ਨੇ ਇੱਥੇ ਆ ਕੇ ਫਿਰ ਸਾਨੂੰ ਸੂਚਿਤ ਕੀਤਾ 8, 8:30 ਵਜੇ ਅੱਜ, ਤੇ ਫਿਰ ਜੋ ਵੀ ਮੌਕਾ ਹਾਲਾਤ ਵੇਖ ਕੇ ਜੋ ਵੀ ਕਾਰਵਾਈ ਬਣਦੀ ਕੀਤੀ ਜਾਏਗੀ।
ਤੁਸੀਂ ਦੇਖਿਆ ਵਾ ਕਿੰਨਾ ਕੁ ਨੁਕਸਾਨ ਕਰ ਗਏ ਅੰਦਾਜ਼ਨ ਦਰਵਾਜ਼ੇ?
ਅੰਦਾਜ਼ਨ ਜੀ ਇਹਨਾਂ ਨੂੰ ਨਹੀਂ ਪਤਾ, ਇਹ ਆਪਣੇ ਪੁੱਛ ਰਹੇ ਆ, ਆਪਣੇ ਬੱਚਿਆਂ ਨੂੰ ਪੁੱਛ ਰਹੇ, ਆਪਣੇ ਰਿਸ਼ਤੇਦਾਰਾਂ ਨੂੰ ਪੁੱਛ ਰਹੇ, ਆਪਣੇ ਜਿੰਨਾ ਜਿੰਨਾ ਕੋਈ ਕਿੰਨਾ ਕੀ ਕੋਈ ਉਹ।